ਕਹੀ ਕਹੀ ਜਾਨਾ, ਜਿੱਦੇ ਗੁੱਠਾ ਲਾਵੇਂਗਾ ਨਾ ਉਦੋਂ ਜਾਣੂਗੀ ਮੈਂ।
ਨਾ ਪੂਰੇ ਦਾ ਪੂਰਾ ਜੱਸਾ ਹੀ ਤੇਰਾ ਹੈ, ਤੂੰ ਕੀ ਗੁੱਠਿਆਂ ਦੀ ਗੱਲ ਕਰਦੀ ਐ?
ਦੇਖ ਲੈ ਦੇਖ ਲੈ ਕਿਵੇਂ ਫੁੱਟਬਾਲ ਵਾਂਗੂ ਪੁੜਕਦੀ ਐ। ਕਿਉਂ, ਕੀ ਗੱਲ, ਮਿੱਠਾ ਘੱਟ ਤੀ ਲੱਡੂ ਚ?
ਫਿਰੇ ਬਾਗੀਆਂ ਪਾਉਂਦੀ ਪੱਟ ਵਾਲੀ ਮੋਰਨੀ ਨਹੀਂ, ਫਿਰੇ ਬਾਗੀਆਂ ਪਾਉਂਦੀ ਪੱਟ। ਸਾਰੀ ਉਮਰ ਲੰਘ ਗਈ ਮੇਰੇ ਸਾਲਿਆਂ ਦੀ ਨੂੰ, ਇਹਨੂੰ ਅਕਲ ਨਾ ਆਈ ਜਨਾਨੀ ਨੂੰ ਵੀ ਆਹ ਕੱਪੜੇ ਵਿਚਾਲੇ ਪਾਉਣ ਵਾਲੇ ਹੁੰਦੇ ਨੇ। ਹੈ ਮੇਰੇ ਸਾਲੇ ਦੀ ਨੇ ਤਾਰ ਤੇ ਆਏ ਲਮਕਾ ਰੱਖੇ ਨੇ ਜਿਵੇਂ ਉਰੋਂ ਦੀ ਬੇਲ ਪਾਈ ਹੁੰਦੀ ਐ ਕੱਦੂਆਂ ਵਾਲੀ, ਵੀ ਤੈਨੂੰ ਨਹੀਂ ਪਤਾ ਵੀ ਉਰੋਂ ਦੀ ਮੈਂ ਟੱਪਣਾ ਹੁਣ। ਹੈ ਮੇਰੇ ਸਾਲਿਆਂ ਨੇ ਜਲੂਸ ਕੱਢ ਰੱਖਿਆ ਘਰ ਦਾ, ਨਾ ਜਾਣੀਏ ਕੋਈ ਰਿਸ਼ਤੇਦਾਰ ਆ ਜੇ, ਅਗਲਾ ਐ ਕਹੂਗਾ ਵੀ ਪਤਾ ਨਹੀਂ ਕੀ ਇਹਨਾਂ ਦੇ ਘਰੇ ਕੋਈ ਹੋਰ ਥਾਂ ਹੀ ਨਹੀਂ ਵੀ ਕੋਠੇ ਤੇ ਚੜ ਜਾ ਕਰ। ਉਹ ਮੇਰੇ ਸਾਲੇ ਦੀ ਗਮਾਂਡੀਆਂ ਦੇ ਫਿਰਨ ਨੂੰ ਪੰਜਾਂ ਵਰਗੀ ਐ। ਹੈ ਵੀ ਦੱਸ ਇਹਨਾਂ ਤੋਂ ਕੀ ਕਰਾਉਣਾ, ਕੱਛੇ ਪਾ ਰੱਖੇ ਨੇ। ਮੇਰਾ ਇੱਕ ਚਾਦਰਾ ਧੋਣ ਵੇਲੇ ਮੇਰੇ ਸਾਲੇ ਦੀ ਨੂੰ ਮੌਤ ਪੈ ਜਾਂਦੀ ਐ। ਆ ਵਿੰਗੇ ਜੇ ਬੰਦੇ ਦੀਆਂ ਸੱਤ ਲੋਰਾਂ ਨੇ, ਉਹਨਾਂ ਨੂੰ ਇਹ ਬਾਰੀ-ਬਾਰੀ ਧੋਈ ਜਾਊਗੀ। ਹੈ ਪਰਾਂ ਕਰ, ਉਈ ਮੁਸਕ ਮਾਰਦੀ ਐ ਮੇਰੇ ਸਾਲਿਆਂ ਦੀ ਚੋਂ, ਪਤਾ ਨਹੀਂ ਕੀ ਕਰਦੇ ਨੇ। ਹੈਲੋ, ਆ ਪਾ ਰੱਖੇ ਨੇ ਲੈ ਤੇ ਹੈ ਵੀ ਅੱਜੇ ਕੱਪੜੇ ਧੋਣੇ ਤੇ ਮੇਰੇ ਸਾਲਿਆਂ ਨੇ ਤਾਰ ਤੇ ਐ ਲਮਕਾ ਰੱਖੇ ਨੇ ਜਿਵੇਂ ਕਦੇ ਉਹੀ ਨਹੀਂ ਕਰਿਆ ਹੁੰਦਾ। ਜੇ ਕੋਈ ਆਇਆ ਗਿਆ ਜੇ ਬੇਇੱਜ਼ਤੀ ਕਰਾ ਦੇਣੇ ਤਾਂ। ਉਹ ਹੈਗਾ ਕੋਈ ਘਰੇ ਕਿ ਮਰ ਗਏ?
ਹੈ ਗਿਆ, ਕੀ ਹੋ ਗਿਆ?
ਨਾ ਮੇਰੀ ਗੱਲ ਸੁਣੋ, ਆਹ ਤਾਰ ਤੇ ਆਏ ਕੱਪੜੇ ਪਾ ਰੱਖੇ ਨੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਨਹੀਂ ਪਤਾ ਵੀ ਮੈਂ ਲੰਘਣਾ ਹੈ?
ਫੇਰ ਨੀਵੀਂ ਪਾ ਕੇ ਲੰਘ ਜਾ ਕਰ। ਤੂੰ ਤਾਂ ਐਂ ਜਾਨਾ ਚੌੜਾ ਹੋ ਕੇ, ਉੱਪਰੋਂ ਚੱਕ ਲੈਣਾ ਹੱਥ 'ਚ ਖੁੰਡਾ, ਫੇਰ ਤਾਂ ਵਿੱਚ ਫਸੇਗਾ। ਨਾਲੇ ਤੈਨੂੰ ਪੰਜਾਹ ਵਾਰੀ ਕਹਤਾ ਵੀ ਭਾਈ ਮਾੜੀ ਜਿਹੀ ਕਿਸੇ ਨੂੰ ਬੁਲਾ ਕੇ ਆਹ ਕੁੰਡੀ ਜੀ ਪਰਾਂ ਕਢਾ ਦੇ ਤਾਰ ਵਾਲੀ, ਮੰਨਦੇ ਤਾਂ ਕਿਸੇ ਦੀ ਹੈ ਨਹੀਂਗੇ।
ਮੈਂ ਕਿਉਂ ਬੁਲਾਵਾਂ, ਤੁਸੀਂ ਬੁਲਾਓ। ਹੈ ਵਿਆਹ ਤਾਂ ਤੁਸੀਂ ਕਰਾਇਆ, ਢਾਈ ਸੌ ਰੁਪਏ ਵਾਲਾ ਤੌਲੀਆ ਤਾਂ ਤੇਰੇ ਖਸਮ ਨੇ ਧਰਿਆ ਤੀ ਮੋਢੇ ਤੇ, ਮੈਂ ਕਿਉਂ ਬੁਲਾਵਾਂ ਕਿਸੇ ਨੂੰ?
ਅੱਛਾ, ਤੇਰੇ ਕਰਮਾਂ 'ਚ ਢਾਈ ਸੌ ਵਾਲਾ ਤੌਲੀਆ ਹੈਗਾ ਨਹੀਂ ਤੀ, ਉਹਦੇ ਕਰਮਾਂ 'ਚ ਹੈਗਾ ਤੀ, ਤਾਂ ਕਰਕੇ ਅਗਲੇ ਨੇ ਮੋਢੇ ਤੇ ਧਰ ਲਿਆ।
ਹਾਂ ਹੂੰ
ਤੇਰੀਆਂ ਕਰਤੂਤਾਂ ਨੂੰ ਦੇਖ ਕੇ ਨਹੀਂ ਰਿਸ਼ਤਾ ਹੋਇਆ ਤੈਨੂੰ।
ਆ ਕਰਤੂਤਾਂ ਨੂੰ ਦੇਖ ਕੇ ਮੈਂ ਕਿਸੇ ਨੂੰ ਕੱਢ ਲਿਆ?
ਹਾਂ
ਮੈਂ ਤਾਂ ਉਹੀ ਨਹੀਂ ਪੈਰ ਤੇ ਪਾਣੀ ਪੈਣ ਦਿੰਦਾ। ਹੈ ਮੈਂ ਤੇ ਤੌਲੀਏ ਤਾਂ ਚਾਹੇ ਅੱਜ ਧਰ ਲਾਂ ਮੈਂ, ਵੀਹ ਫਿਰਦੀਆਂ ਨੇ ਮਗਰ ਮੇਰੇ।
ਬੇ ਜਾਣਦੀਆਂ ਇਹੀ ਕਰਤੂਤ ਦਾ ਮਾਲਕ ਦੀ ਤਾਂ ਹੀ ਨਹੀਂ ਕੋਈ ਭੈਣ ਭਾਈ ਖੜਿਆ। ਨਹੀਂ ਆਂਢੀ ਗੁਆਂਢੀ ਸਰੀਕੇ ਕਬੀਲੇ ਵਾਲੇ ਬਥੇਰਾ ਤੈਨੂੰ ਰਿਸ਼ਤਾ ਕਰਾ ਦਿੰਦੇ, ਪਰ ਉਹ ਵੀ ਕੀ ਕਰਨ, ਤੇਰੀਆਂ ਕਰਤੂਤਾਂ ਮਾੜੀਆਂ ਨੇ ਕਰਤੂਤਾਂ।
ਕਰਤੂਤਾਂ ਨੂੰ ਮੈਂ ਦੱਸ ਕੀ ਕਰਤਾ? ਇਹ ਮੇਰੇ ਨਾਲ ਕੱਟਣਾ ਨਹੀਂ ਕਿਸੇ ਨੇ, ਅੜਬ ਜੱਟ ਹੈ।
ਪਤੀ ਐ ਕਿੰਨਾ ਕੜਬਾ, ਦੇਖ ਲੈ ਤੜਕੀ ਉੱਠੂਗਾ ਨਾ ਧੋ ਕੇ ਉੱਠਣ ਸਾਰ ਕਹਿ ਦੂਗਾ ਲਿਆ ਭਾਈ ਜੇ ਆਲੂ ਵਾਲੇ ਪਰੌਂਠੇ ਬਣਾਏ ਨੇ ਕਿ ਮੂਲੀਆਂ ਵਾਲੇ, ਖਾ ਕੇ ਪਰੌਂਠੇ ਨਿਕਲ ਜੂਗਾ।
ਹਾਂ ਹਾਂ
ਦਸ ਗਿਆਰਾਂ ਵਜੇ ਨੂੰ ਚਾਹ ਦਾ ਪੀਣ ਦਾ ਮਾਰਾ ਫੇਰ ਆ ਵੜੂਗਾ ਘਰੇ। ਊਂ ਤਾਂ ਤੈਨੂੰ ਕੰਮ ਦੀ ਸੋਚ ਹੈ ਨਹੀਂ ਹੈ ਨਾ ਕਿਸੇ ਦੀ।
ਨਾ ਨਾ ਜ਼ਮੀਨ ਤੁਸੀਂ ਨਹੀਂ ਵਾਹੁੰਦੇ, ਮੇਰੇ ਜਵਾਕ ਰੋਂਦੇ ਨੇ। ਮੇਰੇ ਸਾਲਿਓ ਛੇ ਮਹੀਨਿਆਂ ਬਾਅਦ ਮੈਂ ਤਾਂ ਇੱਕ ਕੁੜਤਾ ਚਾਦਰਾ ਲਿਆਉਣਾ, ਸੋਨੂੰ ਮੌਤ ਪੈਂਦੀ ਐ।
ਨਾ ਮੌਤ ਸਾਨੂੰ ਕਿਉਂ ਪਵੇ? ਮੌਤ ਪਵੇ ਤੈਨੂੰ, ਤੇਰੇ ਲੜੇ ਦੋ ਮੂੰਹਾਂ ਨਾਗ ਛੜੇ ਮਲੰਗ ਦੇ।
ਮਲੰਗ ਹੋਊ ਤੇਰੇ ਘਰ ਵਾਲਾ, ਮਲੰਗ ਹੋਣਗੇ ਤੇਰੇ ਪੇਕੇ। ਮੁੜ ਕੇ ਨਾ ਮਲੰਗ ਕਹਿਦੀ, ਫਿਰ ਕਹੇਗੀ ਗਿੱਚੀ 'ਚ ਮਾਰਿਆ ਖੁੰਡਾ।
ਅੱਛਾ, ਨਾ ਮਾਰ ਕੇ ਦਿਖਾ ਖੁੰਡਾ, ਜੇ ਤੈਨੂੰ ਦਿਨੇ ਤਾਰੇ ਨਾ ਦਿਖਾਏ ਨਾ, ਮੈਨੂੰ ਵੀ ਪਿਓ ਦੀ ਧੀ ਕਿਹਨੇ ਕਹਿਣਾ। ਨਾਲੇ ਮੇਰੇ ਪੇਕਿਆਂ ਤੱਕ ਜਾਣ ਦੀ ਲੋੜ ਨਹੀਂ। ਦੇਖ ਲੈ ਫੇਰ ਨਾ ਕਹੀਂ, ਜੀਭ ਜੀ ਖਿੱਚ ਲੂੰਗੀ ਫੜ ਕੇ, ਚੰਦਰਾ ਚੋਪੜੇ ਜੇ ਮੂੰਹ ਵਾਲਾ।
ਖਿੱਚ ਲੇਂਗੀ ਜੀਭ ਤੂੰ, ਖਿੱਚ ਲੇਂਗੀ ਜੀਭ। ਖਿੱਚਣ ਵਾਲੀਆਂ ਬਹੁਤ ਬਾਗੀਆਂ, ਤਾਂ ਹੀ ਤਾਂ ਮੈਂ ਵਿਆਹ ਨਹੀਂ ਕਰਾਇਆ। ਕੱਟਣਾ ਨਹੀਂ ਮੇਰੇ ਨਾਲ ਕਿਸੇ ਨੇ, ਮਾਰਦੀਆਂ ਗੱਲਾਂ।
ਬੇ ਚੱਲ ਵਧੀਆ ਨਹੀਂ ਕਰਾਇਆ ਵਿਆਹ, ਨਹੀਂ ਤੇਰਾ ਘਰ ਵਾਲੀ ਨਾਲ ਰੋਜ਼ ਸਿੰਘ ਫਸੇ ਰਹਿੰਦੇ, ਫਿਰ ਕੌਣ ਛਡਾਉਂਦਾ? ਬਹਿ ਜਾ ਉੱਥੇ ਡਾ ਕੇ ਮੰਜਾ, ਚਾਹ ਲਿਆਉਣੀ, ਚਾਹ ਬਣੀ ਪਈ ਐ।
ਬੈਠੂੰਗਾ ਬੈਠੂੰਗਾ, ਤੁਹਾਡੇ ਤੋਂ ਤਾਂ ਨਹੀਂ ਸਰਿਆ ਮੇਰੇ ਵਾਲੇ ਮੇਰੇ ਸਾਲਿਓ ਵੀ ਆਉਣ ਵਾਲਾ ਮੰਜਾ ਛਾਂ ਚੜਾ ਦੀਏ।
ਓਹੋ, ਤੈਨੂੰ ਤਾਂ ਸੋਫਾ ਨਾ ਲਾਦਾ ਲਿਆ ਕੇ ਉਰੇ ਬਣਿਆ, ਡਾ ਦੇ ਇਹਨੂੰ ਮੰਜਾ।
ਹਾਂ, ਪਰਾਂ ਹੋ ਜਾ ਪਰਾਂ।
ਪਰੀਆਂ ਮੈਂ ਤਾਂ।
ਹਾਂ, ਮਾਰਿਆ ਗਿੱਚੀ 'ਚ ਹੋ ਜਾਏਗੀ ਮਰੇਲ ਕੋਟਲੇ ਕੋਲੇ। ਮੇਰੇ ਸਾਲਿਆਂ ਨੇ ਦੁਖੀ ਕਰ ਲਿਆ ਹੈ। ਜਦੋਂ ਆਜੋ ਘਰੇ ਆਹੀ ਕੰਜਰ ਕਲੇਸ਼ ਹੈ, ਆਹੀ ਕੰਜਰ ਕਲੇਸ਼ ਨਹੀਂ ਹੈਗਾ। ਵੀਹ ਵਾਰੀ ਕਿਹਾ ਉਹਨੂੰ ਮੇਰੇ ਸਾਲੇ ਨੂੰ ਵੀ ਇਹਦਾ ਤਿੰਨ ਮਾਰ ਗੁੱਤਨੀ ਚ ਇਹਨੂੰ ਭਜਾ ਦੇ ਘਰੋਂ, ਹੈ ਹੋਰ ਲਿਆਵਾਂਗੇ। ਕਾਹਨੂੰ ਮੰਨਦੇ ਨੇ, ਕਾਹਨੂੰ ਮੰਨਦੇ ਨੇ? ਮੇਰੇ ਸਾਲੇ ਜਨਾਨੀਆਂ ਥੱਲੇ ਲੱਗੇ ਹੋਏ ਨੇ, ਜਨਾਨੀਆਂ ਥੱਲੇ। ਹੂੰ ਵੀ ਦੱਸ, ਜਿਹੜਾ ਬੰਦਾ ਜਨਾਨੀ ਥੱਲੇ ਲੱਗ ਗਿਆ ਉਹਦਾ ਕਦੇ ਹੋਇਆ ਭਲਾ? ਜਨਾਨੀ ਤਾਂ ਬਾਈ ਇੱਕ ਜਨਾਨੀ ਹੋ ਗਈ, ਇੱਕ ਹੋ ਗਿਆ ਵੈਲਪਣਾ। ਇਹ ਤਾਂ ਬੰਦੇ ਨੂੰ ਮਾਂਜ ਦਿੰਦੇ ਨੇ। ਨਾ ਤਾਂ ਵੈਲਪਣੇ ਵਾਲਿਆਂ ਦੇ ਘਰ ਕਦੇ ਸੁਖੀ ਬਸੇ ਨੇ, ਨਾ ਕਦੇ ਜਨਾਨੀਆਂ ਦੇ ਜਿਹੜੇ ਚਾਸੜੂ ਨੇ ਉਹਨਾਂ ਦੇ ਘਰ ਸੁਖੀ ਬਸੇ ਨੇ। ਇਹ ਤਾਂ ਮੇਰੇ ਸਾਲੇ ਦੀਆਂ ਨੂੰ ਨਾ ਇਕੱਠੀਆਂ ਕਰਕੇ ਅੱਗ ਲਾ ਦੇ, ਮੁੜ ਕੇ ਝਾਕੇ ਨਾ, ਅੱਧ ਮੱਚਣ ਚਾਹੇ ਸਾਰੀਆਂ ਮੱਚ ਜਾਣ ਮੇਰੇ ਸਾਲੇ ਦੀ। ਹੁਣ ਚਾਹ ਲਿਆ ਦੋ।
ਦੇਖ ਤਾਂ ਲੈ ਕਿਵੇਂ ਲੱਗ ਰਿਹਾ ਕੁੱਤਿਆਂ ਵਾਂਗੂ ਭੌਂਕਣ, ਵੀ ਇਹ ਤੇਰਾ ਪਤਿੰਦਰ ਚਾਹ ਬਣਦੀ ਬਣਾਊਗਾ ਇਹ। ਹੋਰ ਦੱਸ ਮੈਂ ਬਹਿ ਜਾ ਉੱਤੇ ਗੈਸ ਤੇ। ਵਧੀਆ ਜਿੰਨਾ ਚਿਰ ਰਾਂਦ ਕਟੀ ਰਹਿੰਦੀ ਹੈ ਨਾ, ਘਰੋਂ ਨਿਕਲਿਆ ਰਹਿੰਦਾ, ਸੁੱਖ ਦਾ ਸਾਹ ਆ ਜਾਂਦਾ। ਜਦੋਂ ਆ ਜਾਂਦਾ ਘਰੇ ਆਉਣ ਸਾਰ ਭੁਚਾਲ ਲਿਆ ਦਿੰਦਾ। ਕਿੱਥੇ ਪਿਆ ਤੀ ਕਰਮਾਂ ਚ ਧਰਿਆ। ਜਿੱਦੇ ਰਿਸ਼ਤਾ ਕਰਿਆ ਤੇ ਉਹਦੇ ਤਾਂ ਐਂ ਕਹਿੰਦੇ ਤੇ ਵੱਡੇ ਮੁੰਡੇ ਦਾ ਰਿਸ਼ਤਾ ਹੁੰਦਾ ਨਹੀਂ, ਜ਼ਮੀਨ ਸਾਰੀ ਛੋਟੇ ਮੁੰਡੇ ਦੇ ਨਾਂ ਕਰਾਉਣੀ ਹੈ। ਮੇਰਾ ਬਾਪ ਵੀ ਤਾਂ ਹੀ ਡੁੱਬ ਗਿਆ ਵੀ ਚੱਲ ਕੋਈ ਗੱਲ ਨਹੀਂ ਹੈਗੀ, ਪੰਜ ਚਾਰ ਕਿੱਲੇ ਰਲ ਦੇ ਵਿੱਚ ਰਲ ਜਾਣਗੇ। ਐਂ ਕੀ ਪਤਾ ਤੇ ਵੀ ਮਲੰਗ ਦੇ ਨਾਂ ਇਹ ਜ਼ਮੀਨ ਹੈਗੀ, ਅੱਧੀ ਸਾਹਮਣੇ ਬੈਠਾ ਹੈਗਾ, ਪਤਾ ਨਹੀਂ ਕਿਹੜੀ ਰੰਨ ਨੂੰ ਦੇਊਗਾ ਕਿਹੜੀ ਨੂੰ ਨਾ। ਬਈ ਜੇ ਤਾਂ ਬੇੜਾ ਕੰਜਰ ਦਾ।
ਉਹ ਲਿਆ ਦੋ ਭਾਈ ਚਾਹ ਹੁਣ, ਉਦੋਂ ਲਿਆਉਂਗੇ ਜਦੋਂ ਟਾਈਮ ਲੰਘ ਗਿਆ।
ਆ ਲੈ ਫੜੋ, ਹੁਣ ਬਣਦੀ ਬਣਦੀ ਆ ਚਾਹ। ਕਿੰਨਾ ਗਾਹ ਪਾ ਰੱਖਿਆ ਜਦੋਂ ਦੀ ਕਈ ਸਾਲਾਂ ਦਾ ਭੁੱਖਾ ਹੁੰਨਾ, ਕੁਛ ਖਾਦਾ ਪੀਤੇ ਨਹੀਂ ਹੁੰਦਾ।
ਨਾ ਮੇਰੀ ਗੱਲ ਸੁਣ ਲੈ, ਆਹ ਪੁਣਕੇ ਨਹੀਂ ਲਿਆਉਣੀ ਤੀ, ਵਿੱਚ ਇਹਦੇ ਧਨੀਏ ਦਾ ਪੱਤਾ ਫਿਰਦਾ ਹੈ।
ਬੇ ਪੁਣ ਕੇ ਲਿਆਈਆਂ ਤੈਨੂੰ ਤਾਂ ਦੀਂਦੀ ਜਾਦੇ ਨਾ ਪੁੱਤੇ ਨੂੰ।
ਹੈਂ ਹਾਂ, ਪੁਣਕੇ ਲਿਆਈਆਂ। ਨਾਲੇ ਹੋਰ ਨਾਲੇ ਗੱਲ ਸੁਣ, ਚਾਹ ਤਾਂ ਮੈਂ ਪੀ ਲੂੰ, ਇੱਕ ਲੀਰ ਲਿਆ ਦੇ, ਇੱਕ ਸਰੋਂ ਦਾ ਤੇਲ ਲਿਆ ਦੇ, ਖੁੰਡੇ ਤੇ ਮਲ ਲੈ ਮੈਂ।
ਕਿਉਂ ਕੀ ਗੱਲ, ਤੇਰੀ ਨੌਕਰਾਣੀਆਂ ਮੈਂ? ਉੱਥੇ ਪਿਆ ਸਰੋਂ ਦਾ ਤੇਲ, ਉਹ ਪਈਆਂ ਨੇ ਕੋਲੇ ਲੀਰਾਂ ਥੈਲੇ ਚ ਪਾਈਆਂ।
ਨਾ ਤੂੰ ਘਸ ਜਾਏਂਗੀ ਜੇ ਲਿਆ ਦੇਂਗੀ ਹੈ? ਆਹੀ ਗੱਲਾਂ ਨੇ ਨਾ, ਆਹੀ ਤੇਰੀ ਜ਼ਬਾਨ ਨੇ ਨਾ ਤੈਨੂੰ ਮਰਵਾ ਦੇਣਾ ਇੱਕ ਦਿਨ, ਮੈਂ ਤੈਨੂੰ ਦੱਸਾਂ ਗੱਲ ਹੈ।
ਮੈਨੂੰ ਐ ਲੱਗਦਾ ਮੈਂ ਤਾਂ ਜਦੋਂ ਮਰੂ ਦੇਖੀ ਜਾਊਂ, ਤੂੰ ਬਚ ਕੇ ਰਹੀ।
ਹਾਂ। ਹਾਂ,
ਦੇਵੀ ਨੂੰ ਅੱਕੀ ਹੋਈ ਕਦੇ ਗਾਲ ਗੁੱਠਾ ਜਾਣਦੇ ਮੈਨੂੰ ਨਾ ਤਪਾਇਆ ਕਰ, ਕੱਚੇ ਨੂੰ ਖਾਜੂ ਕਦੇ ਢਕਾਰ ਵੀ ਨਹੀਂ ਲੈਣੀ, ਹਿਸਾਬ ਲਾ ਲਈ ਫਿਰ।
ਆ ਜਾਏਗੀ ਕੱਚੇ ਨੂੰ। ਬਹੁਤ ਚੀੜਾ ਮੈਂ, ਬਹੁਤ ਚੀੜਾ ਮੈਂ। ਮੈਂ ਵੀ ਕੋਈ ਨਾ ਅੱਡਿਆਂ 'ਚ ਹਾਜਮੋਲੇ ਵਾਲੀਆਂ ਪੁੜੀਆਂ ਨਹੀਂ ਵੇਚੀਆਂ, ਤੇਰੇ ਵਰਗੀਆਂ ਬਥੇਰੀਆਂ ਭੜਕਾਈਆਂ ਨੇ, ਮੁਖਤਰ ਚੱਕਦਾ ਰਿਹਾ ਮੈਂ ਮ- ਆਪਦੇ ਜ਼ਮਾਨੇ 'ਚ।
ਬੇ ਬਹਿ ਜਾ ਵੇ ਤੂੰ ਬਣਿਆ ਹਾਜ ਮੁੱਲੇ ਦਾ।
ਹਾਂ।
ਜਾਣਦੇ ਦੇਖ ਲੈ ਜੇ ਕਾਇਮ ਚੂਰਨ ਘੋਲ ਕੇ ਪਾਤਾ ਨਾ ਸਾਹਮਣੇ ਨਹੀਂ ਸਮਣਾ ਫਿਰਦਾ ਜਾਦੇ ਉਹ ਕਹਾਉਂਦਾ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੇਰੇ ਸਾਲੇ ਦੀ ਇਹ ਕਦੇ ਮੋਹ ਪਿਆਰ ਨਾਲ ਬੋਲ ਪਿਆ ਕਰ ਹੈ। ਬਾਰਾਂ ਮਹੀਨੇ ਅਹ, ਸਾਲ ਦੇ ਇੱਕ ਮਹੀਨਾ ਜੇਠ ਦਾ, ਉਹ ਮਹੀਨੇ 'ਚ ਵੀ ਤੂੰ ਤਾਂ ਮੈਨੂੰ ਬੁੜਬੁੜ ਕਰਕੇ ਪੈਣੀ ਐ। ਸਾਲ 'ਚ ਵੀ ਦੇਖ ਲੈ ਕੁਦਰਤ ਨੇ ਇੱਕ ਜੇਠ ਦਾ ਮਹੀਨਾ ਬਣਾਇਆ ਹੈ। ਇੱਕ ਤੂੰ ਐ ਮੇਰੇ ਸਾਲੇ ਦੀ, ਜਦੋਂ ਬੋਲੂ ਮੂੰਹ 'ਚੋਂ ਪਤਾ ਨਹੀਂ ਕੀ ਬਕਵਾਸ ਕੱਢੂ।
ਵੀ ਜੇ ਜੇਠ ਦਾ ਮਹੀਨਾ ਤੇਰੇ ਵਰਗਾ ਹੁੰਦਾ ਨਾ, ਪਲੇਗ ਪਵੇ ਇਹ ਜੇ ਜੇਠ ਦੇ ਮਹੀਨੇ ਨੂੰ, ਨਾਲੇ ਪਵੇ ਤੈਨੂੰ।
ਹੂੰ ਹੂੰ ਜਾ।
ਕੌਣ ਮਾਰੇ ਤੇਰੇ ਨਾਲ ਮੱਥਾ ਮਲੰਗ ਨਾਲ?
ਤੈਨੂੰ ਨਾ ਪੈ ਜੇ, ਤੈਨੂੰ ਨਾ ਪੈ ਜੇ, ਹਾਂ ਤੂੰ ਮਰ ਜੇ।
ਆਹੋ।
ਮੇਰੇ ਸਾਲੇ ਦੀ ਇਹ ਤੇਰੇ ਕੀੜੇ ਪੈਣਗੇ ਜੀਭ 'ਚ ਐਡੇ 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 ਪੈਣਗੇ। ਮੇਰੇ ਸਾਲੇ ਦੀ ਕਿਹੜਾ ਮਾੜਾ ਦਿਨ ਤੀ ਓਏ ਜੱਦੇ ਇਹਨੂੰ ਪਸੰਦ ਕਰ ਲਿਆ ਆ ਮੇਰੇ ਸਾਲਿਆ। ਐਦੂ ਤਾਂ ਕਿਸੇ ਅਹ, ਮੈਂਸ ਨਾਲ ਜਾਂ ਬੱਕਰੀ ਨਾਲੇ ਵਿਆਹ ਕਰਾ ਲੈਂਦਾ, ਦੁੱਧ ਤਾਂ ਦਿੰਦੀ ਆ। ਮੇਰੇ ਸਾਲੇ ਦੀ ਐ ਬੋਲਦੀ ਐ, ਐਡਾ ਡੰਗ ਤਾਂ ਭਰਿੰਡ ਵੀ ਨਹੀਂ ਮਾਰਦੀ ਜਿੱਡਾ ਇਹ ਮਾਰਦੀ ਐ ਜੀਭ ਨਾਲ। ਮੇਰੇ ਸਾਲੇ ਦੀ ਨੇ ਅੱਗ ਵਰਗੀ ਚਾਹ ਊਂ ਲਿਆਤੀ ਵੀ ਮਾੜਾ ਜਿਹਾ ਠਾਰ ਕੇ ਲਿਆ ਦੇ ਹੈ। ਮੇਰੇ ਸਾਲੇ ਦੀ ਨੇ ਕਿੱਥੇ ਕਰਿਆ ਦੁਖੀ ਰਹਿ। ਮੇਰੇ ਯਾਰ ਜੁੱਤੀ ਵੀ ਨਵੀਂ ਲਿਆਉਣ ਵਾਲੀ ਹੋ ਰਹੀ ਆ ਯਾਰ, ਲਿਆਵਾਂਗੇ। ਆਏ ਐਂ ਤੇ ਲੱਗ ਗਿਆ ਅੱਜ ਤਾਂ ਤੇਲ ਮਨਾ, ਜਦੋਂ ਤੇਲ ਲਾ ਕੇ ਚਿਲਕ ਗਿਆ ਖੁੰਡਾ ਜੱਟ ਦਾ, ਦੇਖੀ ਫਿਰ ਵਿਹੜੇ ਵਾਲੀਆਂ ਖੜ ਖੜ ਦੇਖਣਗੀਆਂ ਵੀ ਆ ਗਿਆ ਆ ਗਿਆ ਆ ਗਿਆ। ਘਰੇ ਤਾਂ ਨਹੀਂ ਇੱਜ਼ਤ, ਚੱਲ ਬਾਹਰੇ ਤਾਂ ਹੈਗੀ ਐ। ਚਲੋ ਏ ਮਨਾ ਦੋ ਘੜੀ ਆਰਾਮ ਕਰਦੇ ਆ, ਫਿਰ ਚੱਲਾਂਗੇ ਤਾਂ ਸਾਲਿਆਂ ਕੋਲੇ। ਚਾਹ ਠੰਡੀ ਹੋਈ ਨਹੀਂ ਹਾਲੇ। ਆਏ ਹਾਏ ਹਾਏ, ਇੱਥੇ ਰੱਖਿਆ ਹੋਣਾ ਤੇਲ ਕਿਤੇ। ਮੇਰੇ ਸਾਲੇ ਨੇ ਗੰਦ ਪਾ ਕੇ ਰੱਖਿਆ, ਐਡੀ ਸੁੱਡਲ ਜਨਾਨੀ ਐ ਨਾ ਪੁੱਛਣ ਹੈ ਰੇ। ਆ ਪਤਾ ਨਹੀਂ ਕਿੰਨੇ ਕੁ ਦਿਨਾਂ ਦੇ ਚੌਲ ਹੋਣੇ। ਮੇਰੇ ਸਾਲੇ ਕੀ ਨੇ ਉਰੀ ਨਰਕ ਕਰ ਰੱਖਿਆ ਵੀ ਤਾਂ ਉਹ ਅੱਗ ਨਹੀਂ ਲਾ ਸਕਦੀ ਹੈ। ਉਹ ਨੌ ਪਾਲਸਾਂ ਲਾਉਣ ਨੂੰ ਬਥੇਰੀ ਰਹੇਗੀ ਉਰੇ। ਕੀ ਯਾਰ ਪਤਾ ਨਹੀਂ ਕੀ ਹੈ ਮੇਰੇ ਸਾਲਿਆਂ ਨੇ, ਪਤਾ ਨਹੀਂ ਕਿੱਥੇ ਚੀਜ਼ ਧਰਿਆ। ਹੂੰ ਸੁਣਦੇ ਹੋ? ਬਾਹਰੇ ਨਿਕਲਿਆ ਮਰ ਜਾਓ ਕੋਈ। ਮੇਰੇ ਸਾਲਿਆਂ ਦੀ ਉਹ ਕਾਦਾ ਲੱਗ ਰੂ, ਮੈਂ ਰਸੋਈ 'ਚ ਹੱਥ ਮਾਰਨਾ।
ਕੀ
ਤਾਏ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ ਆ ਮੇਰਾ ਸ਼ੇਰ ਬੱਗਾ?
ਠੀਕ ਆ।
ਹੂੰ ਪੁੱਤ ਤੇਲ ਨਹੀਂ ਸੱਚ ਤਾਂ ਸਕੂਲ ਨਹੀਂ ਗਈ ਅੱਜ?
ਅੱਜ ਤਾਂ ਛੁੱਟੀ ਹੈ, ਪੰਜਾਬ ਬੰਦ ਹੈ।
ਪੰਜਾਬ ਬੰਦ ਹੈ? ਪੰਜਾਬ ਕਿਵੇਂ? ਅੱਛਾ, ਉਹ ਮੇਰੇ ਸਾਲੇ ਮੋਦੀ ਦਾ ਬੇੜਾ ਬਹਿ ਗਿਆ, ਪੁੱਛਣਾ ਉਹ ਵੀ ਮੇਰਾ ਸਾਲਾ ਛੜਾ ਉਸ ਨੂੰ। ਅੱਛਾ, ਮੈਂ ਵੀ ਛੜਾ। ਹੋਰ ਮੇਰੇ ਸਾਲੇ ਨੂੰ ਕੋਈ ਕੰਮ ਨਹੀਂ ਵੀ ਤੂੰ ਕਿਸਾਨਾਂ ਨਾਲ ਕਿਉਂ ਆਏ ਕਰਾਂ ਹੈ? ਮੇਰਾ ਪੁੱਤ ਤਾਂ ਪੜਿਆ ਕਰ, ਇੰਨਾ ਸ਼ੇਰ ਬੱਗਾ, ਸ਼ਾਬਾਸ਼ ਸ਼ਾਬਾਸ਼। ਹੂੰ ਕੱਲ ਨੂੰ ਜਾਏਗਾ ਫਿਰ ਸਕੂਲ?
ਹਾਂ।
ਹੂੰ ਧਰਨੇ ਤੇ ਨਾ ਚੱਲੀਏ ਆਪਾਂ?
ਚੱਲ ਟਰੈਕਟਰ ਲੈ ਕੇ।
ਹੈ ਟਰੈਕਟਰ ਲੈ ਕੇ ਚੱਲੀਏ?
ਹਾਂ।
ਟਰੈਕਟਰ ਲੈ ਕੇ ਚੱਲਾਂਗੇ। ਮੇਰੀ ਗੱਲ ਸੁਣ ਲੈ, ਕਦੇ ਤੈਂ ਆਪਦੀ ਮੰਮੀ ਤੇ ਨਹੀਂ ਜਾਣਾ ਹੈਗਾ। ਐਡੀ ਸੁੱਡਲ ਐ, ਆਹ ਦੇਖ ਲੈ, ਆਹ ਦੇਖ ਲੈ। ਫਿਰ ਤੂੰ ਕਹਿ ਦਿੰਦੀ ਆ ਪੁੱਤ ਵੀ ਤਾਇਆ ਗਾਲਾਂ ਦਿੰਦਾ। ਆਹ ਦੇਖ ਲੈ ਕਿੰਨੇ ਦਿਨਾਂ ਦੇ ਚੌਲ ਨੇ, ਮੇਰੇ ਸਾਲੇ ਦੀ ਨੇ ਉਰੀ ਨਰਕ ਬਣਾ ਰੱਖਿਆ ਹੈ। ਵੀ ਤੂੰ ਜੇ ਤੇਥੋਂ ਚੀਜ਼ ਮੰਗ, ਹਾਂ ਵੀ ਹੈ ਮੇਰਾ ਪੁੱਤ ਸ਼ੇਰ ਬੱਗਾ, ਪੜਿਆ ਕਰ, ਮੇਰੀ ਧੀ ਐ ਤੂੰ, ਹੈ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੇਰੇ ਤਾਏ ਨੂੰ ਦੱਸੀ ਤੂੰ, ਠੀਕ ਹੈ?
ਲਾ ਹੋਰ ਇਹਨੂੰ ਦੱਸਦੀ ਪਹਿਲਾਂ ਪੜ ਕੇ ਇਹ ਡੀਸੀ ਲੱਗ ਗਿਆ, ਉਹੇ ਜੀ ਪੁੱਤ ਲਾਊਗਾ ਤੈਨੂੰ। ਇੱਧਰ ਹੋ, ਇੱਧਰ ਹੋ।
ਇਹ ਇਹ ਮੇਰੀ ਗੱਲ ਸੁਣ ਲੈ, ਪੁੱਤ ਹੈ ਮੇਰਾ, ਉਹ ਧੀ ਨਹੀਂ ਹੈਗੀ ਉਹ।
ਤੇ ਮੈਂ ਕਦੋਂ ਕਹਿਨੀ ਆ ਵੀ ਧੀਆ ਤੂੰ ਦੱਸ ਰਸੋਈ ਚ ਕੀ ਕਰਦਾ ਤੀ ਉਰੇ?
ਹਾਂ, ਰਸੋਈ 'ਚ ਮੈਂ ਤੇਲ ਭਾਲਦਾ ਤੇਰੇ ਜੰਮਣ ਵਾਲਿਆਂ ਨੂੰ ਰੋਣਾ ਹੋਰਾ।
ਤੇਰਾ ਬੈਠਿਆ ਤੇਰਾ ਬੇੜਾ ਨਾ ਪੁੱਤਿਆ, ਤੈਨੂੰ ਕਿੰਨੀ ਵਾਰੀ ਕਿਹਾ ਵੀ ਨਿਗਾਹ ਚੈੱਕ ਕਰਾ ਕੇ ਐਨਕਾਂ ਲਵਾਇਆ।
ਹਾਂ ਹਾਂ, ਹੂੰ ਨਿਗਾਹ ਚੈੱਕ ਕਰਾ ਲੈ
ਆ ਪਈ ਆ ਐਡੀ ਵੱਡੀ ਬੋਤਲ ਨਹੀਂ ਦਿੰਦੀ ਤੈਨੂੰ ਤੇਲ ਦੀ, ਚੱਕ ਲਾ ਲੈ ਜਿੱਥੇ ਲਾਉਣਾ ਹੈਗਾ।
ਨਾ। ਮੇਰੀ ਗੱਲ ਸੁਣ ਲੈ, ਸੜੇ ਹੋਏ ਵੀਹ ਦਿਨਾਂ ਦੇ ਚੌਲ ਤਾਂ ਉੱਤੇ ਧਰ ਰੱਖੇ ਨੇ, ਆਹਾ ਸਰੋਂ ਦੇ ਤੇਲ ਦੀ ਬੋਤਲ ਥੱਲੇ ਧਰ ਰੱਖੀ ਐ, ਤੈਨੂੰ ਸ਼ਰਮ ਨਹੀਂ ਆਉਂਦੀ ਹੈ?
ਤੇਰੇ ਸੰਗ ਸ਼ਰਮ ਹੈਗੀ ਐ।
ਹਾਂ, ਜਦੋਂ ਤੇਥੋਂ ਮੰਗਿਆ ਤੀ ਮੂੰਹ ਅੱਡ ਕੇ, ਉਦੋਂ ਤਾਂ ਤੇਥੋਂ ਤੇਲ ਦੀ ਘੁੱਟ ਦਿੱਤੀ ਨਹੀਂ ਗਈ ਹੈਗੀ।
ਹਾਂ ਵੇ ਮੈਨੂੰ ਕੀ ਪਤਾ ਸੀ ਕਿ ਤੂੰ ਤੇਲ ਪੀਏਗਾ।
ਹਾਂ,
ਹਾਂ
ਇਹ ਪੀਂਦਾ ਨਹੀਂ ਹੈਗਾ ਖੁੰਡੇ ਤੇ ਮਲੂ ਪੀਣ ਨੂੰ, ਮੇਰੇ ਕਿਹੜਾ ਅੰਦਰ ਖੁਸ਼ਕੀ ਸਾਰੀ ਐ। ਮੇਰੇ ਸਾਲੇ ਦੀ ਜ਼ਬਾਨ ਤਾਂ ਐ ਮਾਰਦੀ ਐ। ਆ ਕਦੇ ਕੰਮ ਨੂੰ ਹੱਥ ਵੀ ਪਾ ਲਿਆ ਕਰਾਂ, ਨਰਕ ਉੱਗਰਿਆ ਰਸੋਈ 'ਚ।
ਮੇਰੀ ਗੱਲ ਸੁਣੋ, ਰਸੋਈ ਦੀ ਜ਼ਿੰਮੇਵਾਰੀ ਮੇਰੀ ਐ, ਤੂੰ ਕੀ ਖੱਖੜੀਆਂ ਲੈਣਾ ਰਸੋਈ ਤੇ? ਨਾਲੇ ਰਹੀ ਗੱਲ ਖੁਸ਼ਕੀ ਦੀ ਹੈ, ਵੇ ਛੜਿਆਂ ਨੂੰ ਕਿਹੜੀ ਖੁਸ਼ਕੀ ਆਊਗੀ? ਛੜਿਆਂ ਨੂੰ ਤਾਂ ਨਾ ਤਾਂ ਕੋਈ ਬਿਮਾਰੀ ਲੱਗੇ ਰੁੜ ਜਾਣੇ ਨੂੰ, ਨਾ ਕੋਈ ਨਿਕਲੇ ਉਹਨਾਂ ਦਾ ਫੋੜਾ ਪੁੰਸੀ। ਸੋਡੀ ਤਾਂ ਉਹੀ ਸਰਦਾਰੀ ਹੈਗੀ। ਹਾਂ ਹਾਂ
ਕਿਉਂ ਨਿਕਲੇ, ਕਿਉਂ ਨਿਕਲੇ? ਤੈਨੂੰ ਪਤਾ ਰੱਬ ਨਾਲ ਕਿੱਡੀ ਵੱਡੀ ਆੜੀ ਐ। ਅਸੀਂ ਤੇ ਮੈਂ ਤੇ ਰੱਬ ਰੋਜ਼ ਬੈਠ ਬੈਠ ਕੇ ਗੱਲਾਂ ਬਾਤਾਂ ਕਰਦੇ ਆਂ, ਹੈ ਉਹਦੇ ਨਾਲ ਪੂਰੀ ਸਾਂਝ ਪਾਈ ਐ।
ਹੈ ਵੇ
ਉਹ ਕਹਿੰਦਾ ਵੀ ਤੁਹਾਡਾ ਬਹੁਤ ਵੱਡਾ ਧੰਨਵਾਦ ਐ ਜਿਹੜਾ ਤੁਸੀਂ ਜਨਾਨੀਆਂ ਨੂੰ ਮੂੰਹ ਨਹੀਂ ਲਾਉਂਦੇ। ਮਹਾ ਸੜੇ ਹਾਨਾਂ ਨੂੰ ਕੌਣ ਮੂੰਹ ਲਾਉਂਦਾ?
ਮੂੰਹ ਨੀ ਲਾਉਂਦੀਆਂ, ਸੋਨੂੰ ਨੀ ਲਾਉਂਦੀਆਂ।
ਪਰਾਂ ਹਟ।
ਮੈਂ ਤਾਂ ਇਹ ਗੱਲ ਸੋਚ ਕੇ ਹੈਰਾਨ ਆ ਵੀ ਕਤੋਂ ਉਹ ਕੰਜਰ ਮੋਦੀ ਬਹਿ ਜਾ ਬੇੜਾ ਛੜੇ ਹੋਏ ਦਾ, ਜੇ ਛੜਾ ਤੀ ਦੇਖ ਲੈ ਉਹਨੂੰ ਦੇਸ਼ ਦੀ ਬਾਂਗਡੋਰ ਸਮਾਤੀ। ਵੀ ਉਹਨੂੰ ਕੀ ਪਤਾ ਹੈ ਵੀ ਘਰ ਦੀਆਂ ਕਬੀਲਦਾਰੀ ਕਿਵੇਂ ਚੱਲਦੀਆਂ ਨੇ, ਕਿਵੇਂ ਪਰਿਵਾਰ ਚੱਲਦੇ ਨੇ, ਹੈ ਦੇਸ਼ ਕਿੱਥੋਂ ਚਲਾ ਲੂਗਾ ਉਹ? ਮੈਂ ਤਾਂ ਤੇਰੇ ਕਣੀ ਦੇਖ ਕੇ ਹੈਰਾਨ ਆ ਵੀ ਜਦੋਂ ਤੈਂ ਮੈਂ ਸਾਨੂੰ ਸਾਰੇ ਟੱਬਰ ਨੂੰ ਤਪਾ ਰੱਖਿਆ ਇਕੱਲੇ ਜਾਣੇ ਨੇ, ਉਹਨੇ ਦੇਖ ਲਾ ਮਲੰਗ ਨੇ ਸਾਰੇ ਦੇਸ਼ ਨੂੰ ਤਪਾ ਰੱਖਿਆ। ਜੇ ਕਿਤੇ ਮੋਦੀ ਮੇਰੀਆਂ ਅੱਖਾਂ ਦੇ ਸਾਹਮਣੇ ਆ ਜੇ ਨਾ, ਦੇਖ ਲੈ ਫਿਰ ਐਂ ਪਹਾੜ ਦੂੰ ਬਚਾਓ। ਹਾਂ
ਇਹ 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 ਤੂੰ ਬਹਿ ਜਾ, ਬਹਿ ਜਾ, ਬਹਿ ਜਾ।
ਤੇਰੇ ਵਰਗੀਆਂ ਨਾ ਉਹਨੇ ਲੈਟਰਿੰਗਾਂ ਸਾਫ਼ ਕਰਨ ਤੇ ਰੱਖੀਆਂ ਹੋਈਆਂ ਨੇ, ਆਪਦੇ ਮਾਰਦੀਆਂ ਗੱਲਾਂ।
ਅੱਛਾ ਰੱਖਣੀ ਨੇ ਤੇਰੇ ਮੇਰੇ ਵਰਗਿਆਂ ਦੀ ਪੈਸਾ ਖਾਂਦਾ ਹੋ, ਹੋਰ ਹੋਰ ਕੌਣ ਰੱਖੂਗਾ?
ਹਾਂ, ਨਾਲੇ ਨਾਲੇ ਤੈਨੂੰ ਤੈਨੂੰ ਪਤਾ ਮੋਦੀ ਕਿਉਂ ਫੇਲ ਹੋ ਗਿਆ?
ਹਾਂ।
ਮੈਂ ਕਰੀ ਤੀ ਗੱਲ।
ਹੂੰ।
ਉਹਨੇ ਜਿਹੜੇ ਆਪਦੇ ਪੀਏ ਪੂਏ ਰੱਖੇ ਹੋਏ ਨੇ ਸਾਰੇ, ਉਹ ਮੇਰੇ ਸਾਲੇ ਵਿਆਹੇ ਹੋਏ ਰੱਖ ਰਖੇ ਨੇ, ਉਹਨੂੰ ਮਾੜੀਆਂ ਸਲਾਹਾਂ ਦਿੰਦੇ ਨੇ।
ਹੂੰ।
ਮੇਰੇ ਵਰਗੇ ਨੂੰ ਰੱਖਿਆ ਹੁੰਦਾ ਪੀਏ, ਅਸੀਂ ਤਾਂ ਦੇਸ਼ ਨੂੰ ਅਮਰੀਕਾ ਤੋਂ ਅੱਗੇ ਲੈ ਜਾਂਦੇ, ਅਮਰੀਕਾ ਤੋਂ।
ਜੇ ਤੂੰ ਬਹਿ ਜਾ ਬਹਿ ਜਾ ਅਮਰੀਕਾ ਤੋਂ ਕਿਲੇ ਜਾਣਾ, ਜੇ ਮਾਰਿਆ ਨਾ ਕੰਨ ਤੇ ਮੂੰਹ ਪਹਿਲੇ ਪਾਸੇ ਘੁੰਮ ਜੂਗਾ।
ਹਾਂ ਹਾਂ,
ਮੈਂ ਤਾਂ ਲਿਹਾਜ਼ ਕਰਦੀ ਆ ਵੀ ਚੱਲ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਲੈ, ਮੈਂ ਵੀ ਲਿਹਾਜ਼ ਕਰਦਾ, ਮੈਂ ਵੀ ਲਿਹਾਜ਼ ਕਰਦਾ।
ਹਾਂ,
ਜਿਹੜੇ ਹਿਸਾਬ ਨਾਲ ਥਾਪੜੇ ਥੋਪੜੇ ਮਾਰਨ ਦੀ ਗੱਲ ਕਹਿਣੀ ਐ, ਮੇਰੇ ਸਾਲੇ ਦਾ ਤੁਹਾਡੇ ਪੱਲੇ ਕੌਡੀ ਨਹੀਂ ਹੈਗੀ, ਸਾਰੀ ਜ਼ਮੀਨ ਜੱਟ ਦੇ ਨਾਂ ਹੈ ਜੱਟ
ਮੇਰੀ ਗੱਲ ਸੁਣ, ਤੂੰ ਜਾਣਾ ਇੱਥੋਂ ਕਿ ਨਹੀਂ ਜਾਣਾ ਹੁਣ? ਹੈ ਜਲੰਗ ਜਾ ਟੱਪ ਜਾ।
ਲੰਘ ਜਾ ਨਾਲੇ ਹੋਰ ਅੱਖਾਂ ਦੇ ਸਾਹਮਣੇ ਨਾ ਆਇਆ ਕਰ ਮੇਰੇ ਨਾਲ, ਮੈਂ ਗੋਲੀ ਮਾਰ ਦੂੰ ਕਿਸੇ ਦਿਨ ਲਿਆ ਕੇ ਰਫਲ।
ਅੱਖਾਂ ਕੱਢ ਲੂੰ ਅੱਖਾਂ, ਕਿਤੇ ਹੋਰ ਪਿੰਡਾਂ ਮੈਂ ਹਵਾ ਕਰਦਾ ਉਰੇ।
ਹਾਂ ਹਾਂ, ਹੂੰ। ਜਿਹੜੀ ਬਾਪੂ ਵਾਲੀ ਪਈ ਆ ਪੇਟੀ ਚੋਂ ਕੱਢਣੀ ਪਊ ਮੇਰੇ ਸਾਲੇ ਦੀ, ਤੇਰੇ ਖੋਪੜ ਵਿੱਚ ਦੀ ਕੱਢੂ ਜਿੱਦੇ ਕੱਢੀ।
ਕੀ ਮਾਰੂ ਲੋੜ ਨਹੀਂ ਪਾਣੀ ਨੂੰ ਕੱਢਣ ਦੀ ਤਾਂ
ਹਾਂ ਆਹੋ, ਲੀਰ ਲਿਆਵੇ ਨਾਲੇ ਖੁੰਡੇ ਤੇ ਮਲ ਲਈ ਆਹ।
ਤਾਂ ਮੈਂ ਹੋਰ ਨਾ ਲਿਆਦਾ ਫੇਰ ਤਾਂ ਪਾਇਆ ਕੰਜਰ ਨੇ ਚੰਦਰਾ ਫਿੱਕਾ ਜਾ।
ਹਾਂ ਥੂ, ਮੇਰੇ ਸਾਲੇ ਦਾ ਨਾ ਅੱਜ ਤਾਂ ਦਿਨ ਜਿਹਾ ਹੀ ਪਤਾ ਨਹੀਂ ਕਿਹਾ ਜਾ ਚੜਿਆ, ਉਹੀ ਸੁਸਤੀ ਜੀ।
ਓਏ ਆ ਤੇਲ ਕਿੱਧਰ ਚੱਕ ਲਿਆ ਓਏ?
ਓਏ ਪੀਊਂਗਾ, ਕਬਜੀ ਹੋ ਰਹੀ ਹੈ ਨਾਲੇ ਹੋਰ ਆ।
ਕਿਉਂ ਕਬਜੀ ਹੋ ਰਹੀ ਆ ਵੀ ਉਤਰਦੀ ਨਹੀਂ ਹੈਗੀ?
ਨਾ ਮੇਰੀ ਗੱਲ ਸੁਣ ਓਏ, ਮੇਰਾ ਘਰ ਚ ਹਿੱਸਾ ਨਹੀਂ ਹੈਗਾ ਭਾਈ, ਮੈਨੂੰ ਐਂ ਦੱਸੀ ਹੈ।
ਉਹ ਫਿਰ ਹਿੱਸਾ ਹੈਗਾ ਤਾਂ ਹੈਗਾ, ਤੇਲ ਦਾ ਕੀ ਕਰੇਗਾ?
ਹਾਂ, ਮੇਰੀ ਗੱਲ ਸੁਣ, ਮੈਂ ਤੇਰੇ ਵਾਲੀ ਜਨਾਨੀ ਤੋਂ ਮਾੜਾ ਜਿਹਾ ਤੇਲ ਮੰਗਿਆ ਤੀ ਵੀ ਖੁੰਡੇ ਤੇ ਮਲਣਾ, ਮੈਨੂੰ ਸੌ ਸੌ ਕੁਛ ਬੋਲੀ। ਮੈਂ ਆਖਿਆ ਲੀਰ ਦੇ ਦੇ, ਕਹਿੰਦੀ ਮੇਰੇ ਨੀ ਕੋਲੇ ਹੈਗੀ ਲੀਰਾ। ਹੁਣ ਇਹਨੂੰ ਬੁੱਕ ਚ ਪਾ ਕੇ ਲੈ ਜਾ, ਬਾਕੀ ਬਚਦਾ ਧਰ ਦੂੰਗਾ ਉੱਥੇ, ਮਹਿੰਦਰ ਤੋਂ ਲਊਂਗਾ ਲੀਰ, ਖੁੰਡੇ ਤੇ ਫੇਰੂੰਗਾ।
ਉਹ ਆਹੋ ਖੁੰਡੇ ਤੇ ਫੇਰੀ ਜਾਇਆ ਕਰ, ਘਰ ਦੀ ਕਬੀਲਦਾਰੀ ਬਾਰੇ ਨਾ ਸੋਚ ਕਰ। ਮੇਰੇ ਸਾਲੇ ਦਾ ਜਿੰਨਾ ਤੇ ਖੁੰਡੇ ਤੇ ਲਾਵੇਂ ਆ, ਇੱਕ ਟਾਈਮ ਦੀ ਦਾਲ ਬਣੂਗੀ।
ਓਏ ਓਏ ਮੇਰੀ ਗੱਲ ਸੁਣ ਲੈ ਓਏ ਸਾਲਿਓ ਮੇਰਿਓ, ਤੁਸੀਂ ਮੇਰੇ ਕਿਹੜਾ ਜਵਾਕ ਰੋਂਦੇ ਨੇ ਵੀ ਕਬੀਲਦਾਰੀ ਬਾਰੇ ਦੇਖੂੰਗਾ? ਜਿੰਨਾ ਸਾਰਾ ਕੁਝ ਹੈਗਾ ਤੇਰੇ ਹੱਥ ਹੀ ਹੈ। ਤੁਸੀਂ ਮੇਰੇ ਸਾਲਿਓ ਮੈਨੂੰ ਆਹ ਨਹੀਂ ਦੇ ਸਕਦੇ ਇੱਕ ਬੁੱਕਾ ਇਹਦੀ ਤੇਲ ਦੀ। ਓਏ
ਉਹ ਤੇਲ ਤਾਂ ਲੈ ਜਾ, ਮੇਰੀ ਗੱਲ ਸੁਣ ਲੈ, ਤੜਕੀਆ ਪਾ ਕੇ ਨਿਕਲ ਜਾਣਾ ਡੱਬੀਆਂ ਵਾਲਾ ਕੁੜਤਾ ਪਜਾਮਾ, ਮਾੜਾ ਮੋਟਾ ਕੰਮ ਵੀ ਕਰ ਲਿਆ ਕਰ, ਕੋਈ ਟੱਕਾ ਤੋੜ ਲਿਆ ਕਰ।
ਮੇਰੀ ਓਏ ਮੇਰੀ ਗੱਲ ਸੁਣ ਲੈ ਨਾ, ਤੇਰੀ ਜਨਾਨੀ ਮਹੀਨੇ ਬਾਅਦ ਸੂਟ ਲਿਆਉਂਦੀ ਐ, ਮੈਂ ਤਾਂ ਕਦੇ ਕਿਹਾ ਨਹੀਂ ਓਏ। ਤੇਰੇ ਮੇਰਾ ਆਹ ਫੁੱਲਾਂ ਵਾਲਾ ਕੁੜਤਾ ਹੀ ਚੁਭੀ ਜਾਂਦਾ
ਦੇਖੋ ਦੇਖੋ ਕਿਹੜੀਆਂ ਗੱਲਾਂ ਕਰੀ ਜਾਂਦਾ, ਗੱਲ ਤਾਂ ਮੈਂ ਤੇਰੀ ਕਰੀ ਆ, ਜਨਾਨੀ ਤੇ ਵਗ ਗਿਆ ਪਤਾ ਨਹੀਂ ਕਾਸ ਤੋਂ।
ਹੈ। ਹੈ ਜਨਾਨੀ ਤੇ ਬਾਗਿਆਂ ਨਾਲੇ ਹੋਰ ਨਾਲੇ।
ਮੇਰੇ ਸਾਲੇ ਛੜੂਆਂ ਨੇ ਕਿੱਥੇ ਉਰੇ ਤੰਗ ਕਰਿਆ। ਉਹ ਇੱਕ ਉਹ ਹੋ ਗਿਆ ਮੋਦੀ, ਉਹ ਦੇਖ ਲੈ ਸਾਰਾ ਦੇਸ਼ ਤੰਗ ਕਰ ਰੱਖਿਆ।
ਓਏ ਓਏ ਓਏ, ਉਹਦੇ ਚ ਨਾ ਕਸੂਰ ਤੁਹਾਡਾ ਹੀ ਹੈ। ਪਤਾ ਕਿਵੇਂ? ਤੁਸੀਂ ਮੇਰੇ ਸਾਲਿਓ ਸਾਰੇ ਜਣੇ ਜਨਾਨੀ ਵਾਲੇ ਉਹਦੇ ਨਾਲ ਮੀਟਿੰਗ ਕਰਦੇ ਫਿਰਦੇ ਹੋ। ਓਏ ਓਏ, ਤੁਸੀਂ ਕਹਿ ਇੱਕ ਵਾਰੀ ਛੜਿਆਂ ਦੀ ਮੀਟਿੰਗ ਕਰਾਓ, ਜੇ ਨਾ ਬਾਨੀ ਪਾ ਦਈਏ ਅਸੀਂ ਉਹਨੂੰ।
ਉਹ ਤਾਂ ਸਾਨੂੰ ਪਤਾ, ਜੇ ਛੜਿਆਂ ਦੀ ਮੀਟਿੰਗ ਹੋ ਗਈ ਦੇਸ਼ ਨੂੰ ਵੇਚ ਕੇ ਖਾ ਜਾਓਗੇ, ਜਾਣਦਾ ਮੈਂ ਤੁਹਾਨੂੰ।
ਹਾਂ ਓਏ ਮੇਰੇ ਸਾਲਿਆ, ਦੇਸ਼ ਨੂੰ ਥੋੜੀ ਵੇਚ ਕੇ ਖਾ ਜਾਂਗੇ।
ਹਾਂ
ਅਸੀਂ ਕਿਹੜਾ ਜਨਾਨੀਆਂ ਨੂੰ ਸੂਟ ਲਿਆ ਕੇ ਦੇਣੇ ਨੇ ਵੀ ਉਹਨਾਂ ਨੂੰ ਵੇਚ ਕੇ ਉਹ ਕਰ ਦਾਂਗੇ ਅਸੀਂ? ਹੈ ਹਾਂ,
ਉਹ ਮੇਰੇ ਸਾਲੇ ਨਾਲੇ ਤਾਂ ਤੁਸੀਂ ਜਨਾਨੀਆਂ ਨੂੰ ਨਹੀਂ ਸੂਟ ਲਿਆ ਕੇ ਦਿੰਦੇ, ਨਾਲੇ ਦੇਸ਼ ਦਾ ਨਹੀਂ ਕੋਈ ਭਲਾ ਹੋਣ ਦਿੰਦੇ।
ਦੇਸ਼ ਦਾ ਨਹੀਂ ਹੋਣ ਦਿੰਦੇ ਭਲਾ। ਵਗ ਜਾ ਵਗ ਜਾ ਓਏ, ਤੂੰ ਨਾ ਮੈਥੋਂ ਲੈ ਨਾ ਲਈ ਦੁੱਖੂ ਦਾਣੇ। ਮੈਂ ਕਹਿਣਾ ਵੀ ਚੱਲ ਕਾਹਨੂੰ ਛੋਟੇ ਭਾਈ ਤੇ ਹੱਥ ਚੱਕਣਾ, ਵਗ ਜਾ ਓਏ।
ਦੱਖੂ ਦਾਣੇ ਦਊਗਾ ਇਹ ਵੱਡਾ ਨੂੰ।
ਮੇਰਾ ਸਾਲਾ ਜਨਾਨੀ ਦਾ ਗੁਲਾਮ, ਜਾ ਵਗ ਜਾ।
ਓਏ ਮੇਰੀ ਗੱਲ ਸੁਣ ਲੈ, ਆ ਨਾ ਕਹਿ ਜਨਾਨੀ ਦਾ ਗੁਲਾਮ ਨਹੀਂ ਹੈਗਾ, ਗੁਲਾਮ ਤਾਂ ਤੁਸੀਂ ਦੇਸ਼ ਕਰਕੇ ਸਾਰਾ ਛੜੂਆਂ ਨੇ।
ਹਾਂ ਹਾਂ ਹਾਂ, ਹੈਗੇ ਜਨਾਨੀ ਦਾ ਗੁਲਾਮ। ਹਾਂ, ਜਾ ਵਗ ਜਾ, ਦਾਲ ਚਰਿਆ ਦੇ ਉਹਦੇ ਨਾਲ ਮੇਰੇ ਸਾਲਿਆ। ਹਾਂ, ਕੱਪੜੇ ਧੋ ਦੇ ਉਹਦੇ।
ਹੂੰ ਹਾਂ ਤੂੰ ਜਾਇਆ ਕੌਲੀਏ ਤਨੇ।
ਹਾਂ ਹਾਂ, ਕੱਪੜੇ ਧੋ ਦੇ ਉਹਦੇ ਚੰਗਾ ਮੇਰਾ ਸਾਲਾ।
ਆਹੋ ਧੋ ਦੂੰਗਾ ਮੈਂ ਤਾਂ। ਹਾਂ ਲੇਟ ਲੇਟ ਹੋ।
ਹਾਂ, ਨੌ ਪਾਲਸ ਲਾ ਦੇ ਉਹਦੇ ਪੈਰਾਂ ਤੇ, ਮੇਰੇ ਸਾਲੇ ਨੇ ਦੁਖੀ ਕਰ ਰੱਖੇ ਆ। ਹੈ ਵੀ ਦੱਸ।
ਲਾਹਾਂ ਕੱਪੜੇ, ਜੇ ਦੁਬਾਰੇ ਆ ਗਿਆ ਫੇਰ ਟੱਪੂਗਾ, ਕਹੂਗਾ ਹਲੇ ਵੀ ਨਹੀਂ ਕੱਪੜੇ ਲਾਹੇ, ਨਾਲੇ ਕੱਪੜੇ ਸੁੱਕਣ ਵਾਲੇ ਨੇ। ਉਹ ਤਾਂ ਸੁੱਕੀ ਗਏ, ਚੱਲ ਮਾੜੇ ਮੋਟੇ ਜੇ ਸਲਾਬੇ ਨੇ, ਉਹ ਮੰਜੇ ਤੇ ਛੱਡ ਦੂੰਗੀ। ਬੋਲੂਗੀ ਆ ਕੇ ਉਰੇ, ਇੱਥੇ ਹੋਰ ਲੜਾਈ
ਕੀ ਰੌਲਾ ਜਿਹਾ ਪਾ ਰੱਖਿਆ, ਕਾਦੀ ਬੁੜ ਬੁੜ ਲਾਈ ਆ?
ਬੇ ਮੈਂ ਕਾਦੀ ਬੁੜਬੁੜ ਲਾਈ ਐ, ਆਹ ਦੇਖ ਲੈ ਤੇਰੇ ਵਾਲੇ ਭਾਈ ਦੀ ਕਮਾਲ ਹੋਈ ਪਈ ਐ। ਕਹਿੰਦਾ ਹਾਂ ਹਾਂ ਇਹ ਤਾਰ ਉਰੋਂ ਦੀ ਕਿਉਂ ਬੰਨੀ ਐ?
ਨਹੀਂ ਫਿਰ ਮਾੜੀ ਮੋਟੀ ਉਹਨੂੰ ਕਹਿ ਦਿੰਦੀ, ਕਹਦੇ ਤੂੰ ਐ ਪਰਾਂ ਬੰਨ ਦੇ, ਮਾੜੇ ਮੋਟੇ ਕਦੇ ਹੱਥਾਂ ਲਿਆ ਲਾ।
ਕਿਉਂ? ਪਤਾ ਕੀ ਕਹਿੰਦਾ ਅਗਲਾ, ਮੇਰੇ ਕਿਹੜਾ ਕਹਿੰਦਾ ਜਵਾਕਾਂ ਦੇ ਕੱਪੜੇ ਪਾਏ ਨੇ ਤਾਰ ਤੇ ਸੁੱਕਣੇ, ਵੀ ਮੈਂ ਤਾਰਾਂ ਬੰਨਦਾ ਫਿਰਾਂ, ਤੁਹਾਡੇ ਕੱਪੜੇ ਨਾਲ ਆਪਦੀ ਤਾਰ ਬੰਨੋ ਚਾਹੇ ਨਾ ਬੰਨੋ। ਮਤਲਬ
ਨਹੀਂ ਕਦੇ ਕਦੇ ਤਾਂ ਤੇਰੇ ਕੱਪੜੇ ਧੋ ਨਹੀਂ ਆ ਮੈਂ, ਉਹ ਵੀ ਤਾਂ ਪਾਏ ਪੈਂਦੇ ਨੇ ਕਿਤੇ।
ਉਹ ਤਾਂ ਕਹਿੰਦਾ ਮੇਰਾ ਤਾਂ ਕੱਲਾ ਚਾਦਰੀ ਹੁੰਦਾ, ਨਾ ਤਾਂ ਉਹਦੇ ਕੁੜਤਾ ਜ਼ਿਆਦਾ ਹੈਗਾ, ਨਾ ਉਹਦੇ ਜ਼ਿਆਦਾ ਹੈਗੀ ਪੱਗ ਜਿਹੜੀ ਸਿਰ ਤੇ ਬੰਨਦਾ, ਵੀ ਉਹ ਵੀ ਪੱਗ ਤਾਂ ਸੁੱਖ ਨਾਲ ਦੇਖ ਲੈ ਜਦੋਂ ਤਾਰ ਤੇ ਧੋ ਕੇ ਪਾਉਣੀ ਐ ਇੰਨੀ ਸੋਹਣੀ ਲੱਗਦੀ ਐ ਪਾਈ ਹੋਈ। ਪਰ ਕਰਾਂ ਕਿ ਨਪੁੱਤੇ ਦੇ ਤੇ ਐਬ ਮਾੜੇ ਨੇਗੇ।
ਨਹੀਂ ਮੈਨੂੰ ਕੰਮ ਤੋਂ ਨਹੀਂ ਟਾਈਮ ਮਿਲਦਾ, ਨਹੀਂ ਮੈਂ ਤਾਂ ਇਹਨੂੰ ਹੁਣੇ ਮਰੇੜੀ ਲਾ ਦੂੰਗਾ, ਇੱਧਰ ਬੰਨ ਦੂੰਗਾ ਖੋਲ ਕੇ।
ਮੈਂ ਤਾਂ ਦੇਖ ਲੈ ਤੈਨੂੰ ਵੀ ਕਹਤਾ ਉਹਨੂੰ ਵੀ ਕਹਤਾ, ਜੇ ਤਾਂ ਤੁਹਾਡੇ ਤੋਂ ਤਾਰ ਬੰਨੀ ਜਾਂਦੀ ਹੈ ਬੰਨ ਦੋ, ਨਹੀਂ ਮੈਂ ਤਾਂ ਗੁਆਂਢੀਆਂ ਦੇ ਮੁੰਡੇ ਨੂੰ ਕਹੂੰਗੀ, ਨਾਲੇ ਤੋਂ ਦੂਜੀ ਤਾਰ ਮੰਗਾਉਂਗੀ ਲੋਹੇ ਜਿਹੀ ਦੀ, ਉੱਥੇ ਗਡਾ ਕੇ ਕਿੱਲੀ ਨਾ ਉੱਪਰ ਦੀ ਉੱਪਰ ਕਹੂੰਗੀ ਉਹ ਉੱਥੇ ਲਿਜਾ ਕੇ ਬੰਨ ਦੇ।
ਨਹੀਂ ਜੇ ਜ਼ਿਆਦਾ ਚੁੱਭਦੀ ਆ ਮੇਰੇ ਸਾਲੇ ਦੀ ਇਹ ਚੀਜ਼ ਲਾ ਦੇ ਜਿਹੜਾ ਗਲ ਵੜ ਜੇ ਉਰੋਂ ਦੀ ਲੰਘਣ ਵੇਲੇ ਉਹਨੂੰ ਪਤੀ ਨਾ ਲੱਗੇ, ਪਰ ਆਹ ਰਾਂਦ ਕੱਟ ਜੇ।
ਜੇ ਕੁਛ ਹੋ ਗਿਆ ਨਾ, ਜੇ ਉਹਨੂੰ ਕੁਛ ਹੋ ਗਿਆ ਤੈਂ ਨੀ ਮੇਰਾ ਪੈਂਡਾ ਛੱਡਣਾ, ਤੂੰ ਤਾਂ ਕਹੇਂਗਾ ਮੇਰਾ ਭਾਈ ਤਾਂ ਜਾਣ ਕੇ ਮਾਰਿਆ, ਰੋਟੀ ਦੇਣ ਦੀ ਮਾਰੀ ਚੱਜ ਕਰਦੀ ਤੀ ਇਹ।
ਨਹੀਂ ਮੈਂ ਨਹੀਂ ਕਹਿੰਦਾ ਹੈਗਾ ਤੈਨੂੰ ਕੁਛ, ਜੋ ਮਰਜ਼ੀ ਕਰ ਠੀਕ ਆ।
ਨਾ ਤੂੰ ਤੜਕੇ ਦਾ ਗਿਆ ਹੋਇਆ ਘਰੋਂ, ਮਾੜਾ ਮੋਟਾ ਘਰੇ ਵੀ ਗੌਰ ਕਰ ਲਿਆ ਕਰ, ਨਾਲ ਤਾਂ ਮੇਰੇ ਨਾਲ ਉਹ ਸਿੰਘ ਫਸਾ ਕੇ ਗਿਆ, ਜੇ ਮੈਂ ਬੋਲਦੀ ਤਾਂ ਮਾੜੀ, ਜੇ ਨਹੀਂ ਬੋਲਦੀ ਤਾਂ ਮਾੜੀ।
ਨਹੀਂ ਉਹਦਾ ਤਾਂ ਇਹੀ ਸਿਆਪਾ ਰਹੂਗਾ, ਉਹ ਨਹੀਂ ਕਿਸੇ ਕੰਮ ਦਾ ਹੈਗਾ ਬੰਦਾ। ਮੈਂ ਤਾਂ ਉਧਰ ਧਰਨੇ ਵਾਲਿਆਂ ਕਣੀ ਗਿਆ ਤੀ ਆ, ਉਹ ਸਮਾਨ ਜਾ ਲੱਗ ਰਹੇ ਨੇ ਇਕੱਠਾ ਕਰਨ, ਉਹ ਲੈ ਕੇ ਜਾਣਾ ਰਾਸ਼ਨ ਉੱਥੇ, ਹੋਰ ਮੈਂ ਕਿੱਥੇ ਜਾਣਾ ਤੀ ਆ।
ਵੀ ਕਾ ਮੋਦੀ ਦਾ ਸਿਆਪਾ ਪਾ ਪਿਆ, ਮੈਂ ਤਾਂ ਕਹਣੀ ਨਾ ਪੁੱਤੇ ਦੇ ਨੂੰ ਟੈਕ ਹੋ ਜੇ, ਕਿੱਥੇ ਲੋਕਾਂ ਦੇ ਕਿ ਧੀ ਪੁੱਤ ਬਾਣੇ ਪਾ ਰੱਖੇ ਨੇ ਉਹਨਾਂ ਨੇ, ਲੈ ਉੱਥੇ ਬੈਠੇ ਨੇ ਵਿਚਾਰੇ ਧਰਨੇ ਲਾਈ ਹੈ, ਘਰੇ ਕਿਸੇ ਦੀ ਮਾਂ ਰੁਲਦੀ ਹੈ, ਕਿਸੇ ਦਾ ਪਿਓ ਰੁਲਦਾ, ਇਹਨੂੰ ਕਿਉਂ ਨਹੀਂ ਮੌਤ ਆਉਂਦੀ ਨਪੁੱਤੇ ਨੂੰ? ਲੋਕਾਂ ਨੂੰ ਬਥੇਰਾ ਹੋਰ ਟੈਕ ਹੋ ਜਾਂਦਾ, ਜਿਨ੍ਹਾਂ ਦੀ ਉਰੇ ਲੋੜ ਆ ਉਹ ਨਹੀਂ ਕਹਿੰਦੇ ਹੁੰਦੇ ਸਿਆਣੇ, ਉਹਦੀ ਓਕੇ ਉੱਪਰ ਲੋੜ ਹੈਗੀ।
ਨਹੀਂ ਇਹਨਾਂ ਨੂੰ ਨਹੀਂ ਆਂਦੀ,
ਆ ਮੋਦੀ ਨੂੰ ਪਤਾ ਨਹੀਂ ਕਿੱਦੇ ਅਟੈਕ ਆਊਗਾ ਕੰਜਰ ਨੂੰ।
ਨਹੀਂ ਇਹ ਛੜੂਆਂ ਨੂੰ ਨਹੀਂ ਆਂਦੀ ਮੌਤ, ਇਹਨਾਂ ਨੂੰ ਨਹੀਂ ਆਂਦੀ, ਇਹਨਾਂ ਨੂੰ ਕੋਈ ਕਬੀਲਦਾਰੀ ਬਾਰੇ ਪਤੀ ਨਹੀਂ ਹੈਗਾ।
ਸਹੀ ਸਹੀ ਗੱਲ ਹੈ ਵੇ, ਮੈਂ ਤਾਂ
ਹਾਂ ਆਪਣੇ ਵਾਲੇ ਨੂੰ ਦੇਖ ਲੈ, ਉਹਨੂੰ ਦੇਖ ਲੈ।
ਵੀ ਮੈਂ ਤਾਂ ਪਹਿਲਾਂ ਉੱਥੇ ਘੰਟਾ ਬੈਠੀ ਇਹੀ ਸੋਚੀ ਗਈ, ਮੈਂ ਕਿਹਾ ਦੇਖ ਲੈ ਛੜੇ ਨੇ ਆਪਾਂ ਨੂੰ ਸਾਰਿਆਂ ਨੂੰ ਤਪਾ ਰੱਖਿਆ, ਆਪਾਂ ਨੂੰ ਤਾਂ ਕੀ, ਦੇਖ ਲੈ ਚਾਚੇ ਕਿਆਂ ਨੂੰ ਤਪਾ ਰੱਖਿਆ, ਆਹ ਚਾਚੇ ਕਿਆਂ ਨਾਲ ਵੀ ਸਿੰਘ ਫਸਾ ਲੈਂਦਾ ਜਾ ਕੇ, ਉਹੋ ਜਿਹਾ ਮਲੰਗ ਹੋ ਰਿਹਾ ਮੋਦੀ, ਉਹਨੇ ਸਾਰਾ ਦੇਸ਼ ਤਪਾ ਰੱਖਿਆ, ਮਰਦਾ ਨੀ ਨਪੁੱਤਾ ਇਹ ਜਿਹਾ। ਮੇਰੇ ਤਾਂ ਜੀ ਕਰਦਾ ਕਦੇ ਕਦੇ ਨਾ ਮੋਦੀ ਦੇ ਜਾ ਕੇ ਗਲ ਗੁੱਠਾ ਦੇ ਦਾਂ, ਪਰ ਉੱਥੇ ਤੱਕ ਜਾ ਹੀ ਨਹੀਂ ਜਾਂਦਾ, ਪਹੁੰਚ ਹੀ ਨਹੀਂ ਜਾਂਦਾ। ਚੱਲ ਐਂ ਕਰ ਤੂੰ ਚਾਹ ਬਣੀ ਪਈ ਹੈ, ਚਾਹ ਦੀ ਘੁੱਟ ਪੀ ਲੈ, ਚੱਲ ਆਉਣੀ ਆ ਮੈਂ ਕੱਪੜੇ ਜੇ ਲਾ ਕੇ।
ਆ ਜਾ।
ਜਾ ਵਗ ਚੱਲ।
ਕਿਸੇ ਨੂੰ ਕਬੀਲਦਾਰੀ ਦੀ ਉਹ ਨਹੀਂ ਸੋਚ ਨਹੀਂ ਫਿਕਰ ਨਹੀਂ, ਬਸ ਆਊਗਾ ਮੇਰੇ ਚਾਦਰੇ ਤੇ ਪ੍ਰੈਸ ਕਰ ਦੇ, ਮੇਰੇ ਕੁੜਤੇ ਤੇ ਪ੍ਰੈਸ ਕਰ ਦੇ, ਮੈਂ ਉੱਥੇ ਜਾਣਾ। ਇੱਕਾ ਹੋਰ ਨਪੁੱਤੇ ਦਾ ਲੈ ਆ ਖੁੰਡਾ ਚੱਕੀ ਫਿਰੂਗਾ, ਉਹ ਕਹੇ ਮੈਂ ਖੁੰਡੇ ਤੇ ਤੇਲ ਲਾਉਂਗਾ, ਵੀ ਦੱਸ ਕੀ ਕਰੇਗਾ। ਨਾਲੇ ਟਾਈਮ ਤੇ ਜੇ ਕਿਸੇ ਦੇ ਮਾਰਨਾ ਹੋਇਆ ਖੁੰਡਾ ਵੱਜਣਾ ਵੀ ਨਹੀਂ ਹੈਗਾ। ਬੋਲਣ ਬੋਲਣ ਜੋਗਾ, ਹੋਰ ਤਾਂ ਪੱਲੇ ਕੱਖ ਹੈ ਨਹੀਂਗਾ।
ਲੈ ਉਹਨੂੰ ਮਰਨੇ ਨੂੰ ਜੱਸੇ ਨੂੰ ਕੱਲ ਦਾ ਕਹਿ ਰੱਖਿਆ ਹੈਗਾ ਬਈ ਤੇਲ ਤੂਲ ਖਤਮ ਹੋ ਰਿਹਾ, ਤੂੰ ਲਿਆ ਕੇ ਦੇ ਦੇ, ਪਰ ਕਾਹਨੂੰ ਆਖੇ ਲੱਗਦਾ ਉਹ। ਬਈ ਤੇਰੀ ਤਾਂ ਉਮਰੇ ਵੱਡੀ ਐ, ਤੈਨੂੰ ਯਾਦ ਕਰੀ ਜਾਂਦੀ ਸੀ ਰੁੜ ਜਾਣਾ। ਤੂੰ ਉਰੇ ਆ ਕੇ ਤੈਨੂੰ ਕਿਸੇ ਨੇ ਦੇਖਿਆ ਤਾਂ ਨਹੀਂ?
ਓਏ ਮੇਰੀ ਗੱਲ ਸੁਣ ਲੈ, ਦੁਪਹਿਰ ਦਾ ਟਾਈਮ ਹੈ, ਗਲੀ 'ਚ ਚਿੜੀ ਨਹੀਂ ਛਿਪਦੀ, ਮਾਰਦੀਆਂ ਗੱਲਾਂ ਨਾ।
ਡਰ ਤਾਂ ਲੱਗਦਾ ਹੀ ਐ, ਤੈਨੂੰ ਪਤਾ ਹੀ ਐ ਇਹਨਾਂ ਕੰਮਾਂ ਦਾ।
ਓਏ ਜਦੋਂ ਜੱਸਾ ਜੱਟ ਤੇਰੇ ਨਾਲ ਖੜਾ, ਤੂੰ ਕਾਹਨੂੰ ਡਰਦੀ ਐ? ਹੈਂ, ਗਾਡਰ ਵਰਗਾ ਆ ਦੇਖ ਲਿਆਂਦਾ ਤੇਲ ਮੇਰੀ ਮਿੱਠੀਏ।
ਜਿਹੜੀ ਚੀਜ਼ ਮੈਂ ਮੰਗਾਈ ਸੀ ਉਹ ਲਿਆਂਦੀ? ਬੇ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਬੋਤਲ ਤਾਂ ਐਡੀ ਅੱਲ ਜਿੱਡੀ ਚੱਕੀ ਆਉਣਾ, ਤੇਲ ਇਹ ਚ ਭੋਰ ਆਏਗਾ।
ਇਹ ਮੇਰੇ ਸਾਲੇ ਦੀ ਇਹ ਘਰੇ ਤੇਲ ਹੀ ਇੰਨਾ ਕੁ ਤੀ।
ਬੇ ਅਕਲ ਨੂੰ ਹੱਥ ਮਾਰ, ਤੈਨੂੰ ਦੁਕਾਨ ਤੋਂ ਕਿਹਾ ਸੀ ਤੇਲ ਲਿਆਉਣ ਨੂੰ, ਘਰੋਂ ਨਹੀਂ ਕਿਹਾ ਸੀ ਵੀ ਘਰੋਂ ਚੱਕ ਲਈ ਤੂੰ।
ਇਹ ਦੁਕਾਨ ਤੋਂ ਹਲੇ ਆੜਤੀਏ ਕੋਲੇ ਨਹੀਂ ਗਿਆ, ਲਿਆਉਣ ਲਿਆਉਣ ਵਾਲੇ ਨੇ ਪੈਸੇ। ਪਰਸੋਂ ਤਾਂ ਤੈਨੂੰ ਸੂਟ ਦਵਾ ਕੇ ਲਿਆਇਆ, ਸਾਰੇ ਪੈਸੇ ਤਾਂ ਉੱਧਰ ਲੱਗ ਗਏ।
ਮੈਂ ਮੈਂ ਤਾਂ ਤੈਨੂੰ ਫੋਨ ਵੀ ਕਰਦੀ ਸੀ, ਉਹ ਜੈ ਖਾਣੇ ਦੇ ਫੋਨ 'ਚ ਪੈਸੇ ਖਤਮ ਹੋ ਰਹੇ ਨੇ, ਮੈਂ ਤਾਂ ਮਹਾਲੇ ਤੈਨੂੰ ਕਹੂੰਗੀ ਵੀ ਚਾਰਜ ਕਰਾ ਦੀ।
ਮੈਂ ਤਾਂ ਫੋਨ ਡੇਗਤਾ।
ਤੂੰ ਪਹਿਲੀ ਟੰਨੀ ਟੱਲੀ ਵਾਂਗੂ ਖੜਕਣ ਲੱਗ ਰਿਹਾ, ਕਹਿੰਦਾ ਪੈਸੇ ਨਹੀਂ ਹੈਗੇ।
ਇਹ ਮੈਂ ਤਾਂ ਫੋਨ ਹੀ ਡੇਗਤਾ ਮੇਰਾ।
ਫੋਨ ਕਾਹਤੋਂ ਸਿੱਟਿਆ ਤਾਂ ਫਿਰ ਗੱਲ ਕਿਵੇਂ ਹੋਊਗੀ?
ਉਹ ਉਹ ਕ- ਕੋਈ ਨਾ ਕੋਈ ਸੁਨੇਹਾ ਸੁਨੂਹਾ ਲਾ ਦਿਆ ਕਰਾਂਗੇ ਲੈਟਰ ਰਾਹੀਂ, ਕਿ ਕੋਈ ਇੱਕ ਸੁਨੇਹਾ ਲਾ ਦਿਆ ਕਰਾਂਗੇ। ਉਹ ਤਾਂ ਰਾਤ ਬਿੰਦਰ ਨਾਲ ਥੋੜੇ ਜਿਹੇ ਪੇਗ ਜ਼ਿਆਦੇ ਲੱਗ ਗਏ, ਪਤਾ ਨਹੀਂ ਮੇਰਾ ਸਾਲਾ ਕਿੱਥੇ ਡਿੱਗ ਗਿਆ ਉਹ। ਮੈਨੂੰ ਤਾਂ ਮਾਫਕ ਨਹੀਂ ਹੈਗਾ, ਮੈਂ ਨਹੀਂ ਰੱਖਦਾ ਹੈਗਾ ਉਹ।
ਬੇ ਰੁੜ ਜਾਣਾ। ਚੰਗਾ ਤੂੰ ਮੈਨੂੰ ਐਂ ਦੱਸ, ਇੰਨਾ ਟਾਈਮ ਤਾਂ ਕਿੱਥੇ ਲਾਤਾ, ਕੀ ਕਰਦਾ ਰਹਿੰਦਾ ਤੂੰ ਘਰੇ?
ਇਹ ਇੰਨਾ ਟਾਈਮ ਕਿੱਥੇ ਲਾਤਾ? ਪਹਿਲਾਂ ਤਾਂਸ ਦੀ ਬਾਜੀ ਲਾਈ, ਉਦੋਂ ਬਾਅਦ ਘਰੇ ਚਾਹ ਪੀਣ ਵਗ ਗਿਆ। ਉਹ ਮੇਰੇ ਸਾਲੇ ਦੀ ਸਾਡੇ ਵਾਲੇ ਦੀ ਘਰ ਵਾਲੀ, ਉਹ ਤਾਂ ਭੈਣ ਦੇ ਯਾਰ ਦੀ ਊਈਂ ਪੁੱਛਣਾ ਯਾਰ, ਬਹੁਤ ਬਹੁਤ ਪਾਉਂਦੀ ਆ ਉਹਨੂੰ, ਅਕਲ ਉਕਲ ਨਹੀਂ ਹੈਗੀ ਜਨਾਨੀ ਨੂੰ, ਮੈਂ ਦੇਖ ਲਿਆ ਹਿਸਾਬ।
ਵੇ ਕਿਤੇ ਤੂੰ ਜਾਣ ਕੇ ਮੈਨੂੰ ਇਹ ਤਾਂ ਨਹੀਂ ਕਹਿੰਦਾ ਹੈਗਾ ਕਿਤੇ ਉਹਦੇ ਨਾਲ ਤੈਂ ਕੋਈ ਗਾਟੀ ਗੂਟੀ ਪਾ ਲਈ ਹੋਵੇ, ਤੇਰਾ ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ ਜਿਹੜੇ ਦਾ।
ਇਹ ਇਹ ਤੇਰੇ ਬਿਨਾ ਮੈਂ ਤਾਂ ਡਿੰਗ ਨਹੀਂ ਪੱਟਦਾ, ਤੂੰ ਐਂ ਨਾ ਕਰਿਆ ਕਰ।
ਤੂੰ ਜਾਣਦੇ ਨਾ ਮਿੱਠੀਆਂ ਗੋਲੀਆਂ ਦਿਆ ਕਰ ਮੈਨੂੰ।
ਓਏ ਨਹੀਂ ਓਏ ਯਾਰ, ਮਿੱਠੀਆਂ ਗੋਲੀਆਂ ਕਿੱਥੇ ਨੇ? ਤੈਨੂੰ ਮਿੱਠੀਆਂ ਗੋਲੀਆਂ ਕਿੱਥੇ ਦਿੰਨਾ? ਤੈਨੂੰ ਤਾਂ ਭਲਾ ਤੇਰੇ ਨਾਲ ਤਾਂ ਮੇਰਾ ਰੱਬੀ ਰੂਹ ਵਾਲਾ ਪਿਆਰ ਹੈ, ਪਤਾ ਨਹੀਂ ਸੱਤ ਜਨਮਾਂ ਦਾ ਹੈ।
ਅੱਛਾ।
ਮੇਰੀ ਗੱਲ ਸੁਣ ਲੈ ਤੂੰ, ਨਾਲੇ ਨਾ ਆਹ ਕੱਖ ਕੁੱਖ ਜੇ ਨਾ ਤੂੰ ਪਾਇਆ ਕਰ, ਤੂੰ ਤਾਂ ਬਸ ਬਹਿ ਜਾ ਕਰ ਪੋਚ ਕੇ ਨਾ ਪੈਰ ਹੱਥ, ਬਸ ਬੈਠੀ ਰਿਹਾ ਕਰ, ਮੈਂ ਤੈਨੂੰ ਦੇਖੀ ਜਾਵਾਂ।
ਹੂੰ। ਕਿਉਂ?
ਆਹ ਕੱਖ ਕੁੱਖ ਜੇ ਤਾਂ ਮੈਨੂੰ ਕਹਿ ਦਿੰਦੀ, ਮੈਂ ਪਾ ਦਿੰਦਾ ਆ ਕੇ, ਕੀ ਗੱਲਾਂ ਤੀ।
ਤੂੰ ਘਰੇ ਤਾਂ ਡੱਕਾ ਤੋੜਦਾ ਨਹੀਂ ਰੁੜ ਜਾਣਿਆ ਤੂੰ, ਇਹ ਸਵਾਹ ਪਾਵੇਂਗਾ ਤੂੰ।
ਇਹ ਘਰੇ ਮੇਰੇ ਸਾਲੇ ਦੀ ਇਹ ਮੇਰੇ ਜਵਾਕ ਰੋਂਦੇ ਨੇ, ਤੂੰ ਤਾਂ ਭਲਾ ਮੇਰੀ ਆਪਦੀ ਐ, ਤੇਰੇ ਪਿੱਛੇ ਤਾਂ ਮੈਂ ਕੁਛ ਵੀ ਕਰ ਸਕਦਾ।
ਇਹ ਤਾਂ ਗੱਲ ਤੇਰੀ ਸਹੀ ਐ।
ਤੂੰ ਐਂ ਕਰ।
ਵੇ ਐਂ ਦੱਸ ਮੈਨੂੰ, ਰੋਟੀ ਰਾਟੀ ਤਾਂ ਤੈਨੂੰ ਚੱਜ ਨਾਲ ਦਿੰਦੀ ਐ?
ਹਾਂ, ਉਹ ਕਿਹੜੇ ਦਿੰਦੀ ਐ ਪੂੜੇ, ਮੇਰੇ ਸਾਲੇ ਦੀ ਨੂੰ ਚਾਹ ਦੀ ਘੁੱਟ ਦੇਣ ਲੱਗੇ ਮੌਤ ਪੈ ਜਾਂਦੀ ਆ ਉਹਨੂੰ ਤਾਂ, ਮੇਰੇ ਸਾਲੇ ਦੀ ਸੁੱਡਲ ਜਨਾਨੀ।
ਪੁੱਛ ਨਾ, ਮੇਰਾ ਤਾਂ ਬਹੁਤ ਮਨ ਦੁਖੀ ਹੁੰਦਾ ਘਰੇ ਆ।
ਵੇ ਏਦਾਂ ਦੀ ਹਾਲਤ ਹੋ ਰਹੀ ਹੈ ਤੇਰੀ, ਕਣ ਕੰਡਾ ਤਾਂ ਰੁੜ ਜਾਣਾ ਤੇਰੇ 'ਚ ਨਹੀਂ ਹੈਗਾ ਨਾ। ਆ ਐਡਾ ਵੱਡਾ ਖੁੰਡਾ ਚੱਕੀ ਫਿਰਦਾ ਤੂੰ, ਚਾਰ ਮਾਰ ਉਹਦੇ ਉੱਠਦੀ ਬਹਿੰਦੀ ਦੇ, ਦਸ ਕਿੱਲਿਆਂ ਦਾ ਮਾਲਕ ਹੈ ਤੂੰ, ਐਵੇਂ ਨਹੀਂ ਤੁਰਿਆ ਫਿਰਦਾ ਹੈਗਾ।
ਉਹ ਮੇਰੇ ਸਾਲੇ ਦੀ ਏ, ਆਏਂ ਨਾ ਕਿਹਾ ਕਰ, ਪੰਜ ਤਾਂ ਉਸੇ ਉਸੇ ਦੇ ਨੇ, ਹਲੇ ਨਾ ਮੇਰੇ ਨੇ, ਚੱਲ ਪੰਜ ਤੇਰੇ ਨੇ, ਤੇਰਾ ਤੇ ਮੇਰਾ ਅੱਡਾ ਕੁਛ ਭਲਾ ਹੈ। ਹੂੰ ਹੂੰ ਹੂੰ।
ਕਹੀ ਕਹੀ ਜਾਨਾ, ਜਿੱਦਾਂ ਗੁੱਠਾ ਲਾਵੇਂਗਾ ਨਾ ਉਦੋਂ ਜਾਣੂੰਗੀ ਮੈਂ।
ਨਾ ਪੂਰੇ ਦਾ ਪੂਰਾ ਜੱਸਾ ਹੀ ਤੇਰਾ ਹੈ। ਤੂੰ ਕੀ ਗੂਠਿਆਂ ਦੀ ਗੱਲ ਕਰਦੀ ਐ? ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਤੇਰਾ ਹੀ ਆ।
ਉਹ ਤਾਂ ਮੈਂ ਦੇਖ ਹੀ ਲਿਆ, ਆਹ ਦੇਖ, ਤਾਂ ਹੀ ਤਾਂ ਦੇਖ ਦੋ ਲੀਟਰ ਦੀ ਬੋਤਲ ਤੇਲ ਦੀ ਭਰੀ ਲਿਆਉਣੇ ਮੇਰੇ ਵਾਸਤੇ ਹੈ।
ਹੂੰ। ਉਹ ਮੇਰੇ ਸਾਲੇ ਦੀ ਏ, ਕਦੇ ਸਲੀਣ ਦਾ ਸੂਟ ਦਵਾ ਦੇ, ਕਦੇ ਕੁਛ ਦਵਾ ਦੇ, ਆਹ ਤੇਰੇ ਸੁਰਖੀ ਬਿੰਦੀ ਏ ਨੀ ਲੋਟ ਆਉਂਦੇ, ਤੇਲ ਦੀ ਬੋਤਲ ਦਾ ਕੀ ਐ? ਕੋਈ ਗੱਲ ਨਹੀਂ, ਕੱਲ ਨੂੰ ਜਾਊਂਗਾ ਆੜਤੀਏ ਕੋਲੇ, ਨਾਲੇ ਚਮਚਮ ਦੀ ਬਰਫੀ ਲਿਆ ਕੇ ਦੇਊ ਮੇਰੇ ਬੱਗੇ ਨੂੰ।
ਅੱਛਾ।
ਆ ਲੈ ਤੇਲ ਇੰਨਾ ਕੁ ਤਾਂ ਤੂੰ ਫੜ, ਇੱਕ ਡੰਗ ਦੀ ਦਾਲ ਦੋ ਡੰਗ ਦੀ ਦਾਲ ਬਣ ਜੂ ਇਹਦੇ ਨਾਲ। ਕੋਈ ਗੱਲ ਨਹੀਂ, ਥੋੜੀ ਜਿਹੀ ਘੱਟ ਬਣਾ ਲਈ, ਕੱਲ ਨੂੰ ਲਿਆ ਦੂੰ।
ਉਹ ਮੈਂ ਕਹਿੰਦੀ ਸੀ ਕੱਲ ਨੂੰ ਫਿਰ ਤੈਨੂੰ ਫੇਰ ਕਹਿੰਦੀ ਫਿਰੂੰਗੀ ਮੈਂ, ਤੂੰ ਇਕੱਠਾ ਹੀ ਲਿਆ ਕੇ ਧਰ ਦੇ ਤਾਂ ਸਮਾਨ।
ਮੈਂ ਪੀਪੀਏ ਲਿਆਉਂ ਦਸ ਬਾਰਾਂ ਲੀਟਰ ਵਾਲੀ ਤੇਲ ਵਾਲੀ, ਟੈਨਸ਼ਨ ਕਾਹਤੋਂ ਲੈਨੀ ਆ ਮੇਰੇ ਹੁੰਦੇ ਤੂੰ?
ਤੂੰ ਉਹ ਤੋਂ ਡਰਿਆ ਕਾਹਤੋਂ ਕਰਦਾ, ਮੈਨੂੰ ਐ ਨਹੀਂ ਸਮਝ ਆਉਂਦੀ ਹੈਗੀ।
ਓਏ ਮੈਂ ਨਹੀਂ ਡਰਦਾ, ਮੈਂ ਨਹੀਂ ਡਰਦਾ ਉਹ ਤੋਂ, ਮਾਰਦੀਆਂ ਗੱਲਾਂ, ਮੈਂ ਨਹੀਂ ਡਰਦਾ ਉਹ ਤਾਂ। ਮੈਂ ਤਾਂ ਚੁੱਪ ਰਹਿਣਾ ਵੀ ਆਪਣੀ ਗੱਲ ਪਰਦੇ ਜੇ ਨਾਲ ਚੱਲੀ ਜਾਵੇ। ਜੇ ਪਤਾ ਲੱਗ ਗਿਆ ਮੇਰੇ ਸਾਲੇ ਦੇ, ਉਹ ਤਾਂ ਬਹੁਤ ਮੇਰੇ ਸਾਲੇ ਦੀ ਬਾਹਲੀ ਕੁੱਤੀ ਜਨਾਨੀ ਹੈ। ਜਦੋਂ ਆਪਾਂ ਇਕੱਠੇ ਹੁੰਨੇ ਆ ਤੂੰ ਉਹਦੀ ਗੱਲ ਨਾ ਛੇੜਿਆ ਕਰ, ਮੇਰਾ ਮੂਡ ਖਰਾਬ ਹੋ ਜਾਂਦਾ।
ਵੇ ਮੈਂ ਕਹਿੰਦੀ ਆ ਸੱਚੀ, ਉਹ ਤਾਂ ਨਾ ਕੱਲੀ ਏ ਪ੍ਰਧਾਨ ਚੌੜੀ ਹੋ ਰਹੀ ਆ। ਉਹ ਕਹਿੰਦੇ ਹੁੰਦੇ ਨੇ ਸੱਸ ਨਾਲ ਨਨਾਣ, ਬੀਬੀ ਕੱਲੀ ਏ ਪ੍ਰਧਾਨ, ਉਹਨੂੰ ਕੱਲੀ ਨੂੰ ਖਾਣ ਨੂੰ ਮਿਲ ਰਿਹਾ। ਇੱਕ ਚਿੱਤ ਤਾਂ ਮੇਰਾ ਐਂ ਕਰਦਾ ਨਾ ਸੱਚੀ, ਤੂੰ ਉਹਦੇ ਬਰਾਬਰ ਵੰਝ ਕੱਟ ਤੇ ਲਿਆ ਕੇ।
ਮੇਰੀ ਗੱਲ ਸੁਣ, ਹੁਣ ਤੈਨੂੰ ਛੱਡ ਕੇ ਮੈਂ ਕਿਵੇਂ ਲਿਆਵਾਂ ਕਿਸੇ ਹੋਰ ਨੂੰ ਭਲਾ ਹੈ? ਆਏਂ ਮੇਰਾ ਚਿੱਤ ਨਹੀਂ ਮੰਨਦਾ। ਦੇਖ ਤੂੰ ਤਾਂ ਤੇਰੇ ਬਿਨਾਂ ਤਾਂ ਮੈਨੂੰ ਰਾਤਾਂ ਦੀ ਨੀਂਦ ਨਹੀਂ ਆਉਂਦੀ। ਆ ਜਾ ਆਪਾਂ, ਆ ਜਾ ਆਪਾਂ ਉੱਥੇ ਬਹਿੰਦੇ ਹਾਂ, ਆਪਾਂ ਗੱਲਾਂ ਕਰਦੇ ਹਾਂ। ਤੇਰੇ ਕੋਲ ਤਾਂ ਬਸ
ਵੇ ਕਿਤੇ ਕੋਈ ਆ ਨਾ ਜਾਵੇ, ਟਾਈਮ ਤਾਂ ਦੇਖ ਲੈ।
ਕੋਈ ਨਹੀਂ ਆਉਂਦਾ, ਮੇਰੀ ਗੱਲ ਤਾਂ ਸੁਣ ਲੈ। ਮੈਂ ਤਾਂ ਤੁਹਾਡਾ ਬਾਹਰ ਝੰਮਿਆ ਆ, ਕੋਈ ਗੱਲ ਨਹੀਂ। ਉੱਥੇ ਮੈਂ ਤਾਂ ਉਹਨੂੰ ਖੜਾ ਕੇ ਆਇਆ ਢੀਚ ਘਟਾਏ ਨੂੰ ਵੀ ਮੇਰੇ ਆੜੀ ਨੂੰ ਵੀ ਮਹਾ ਜੇ ਕੋਈ ਆਉਣ ਲੱਗਿਆ ਮਾੜਾ ਜਿਹਾ ਐਂ ਖੰਗੂਰਾ ਜਿਹਾ ਮਾਰਦੀ। ਆਹ
ਚੱਲ ਫਿਰ ਮੈਂ ਕੰਮ ਜੇ ਕਰਦੀ ਆ, ਤੂੰ ਵਗ ਜਾਂਦਾ ਹੋਣਾ, ਤੇਰੀ ਗੌਰ ਰੱਖ ਰੱਖੀ ਹੋਣੀ ਪਿੱਛੇ, ਕੀ ਪਤਾ ਉਹ ਕਿਸੇ ਉਹ ਕੁੜੀ ਨੂੰ ਤੋਰ ਦੇ ਮਗਰ।
ਚੱਲ ਐਂ ਕਰ ਫਿਰ, ਕ- ਕਦੋਂ ਮਿਲਾਂਗੇ ਹੁਣ ਫਿਰ?
ਕੋਈ ਨਾ, ਤੂੰ ਮੇਰੇ ਫੋਨ 'ਚ ਪੈਸੇ ਪਵਾ, ਮੈਂ ਫੋਨ ਕਰ ਦੂੰ ਤੈਨੂੰ।
ਇਹ ਮੇਰਾ ਫੋਨ ਡਿੱਗ ਗਿਆ, ਫੋਨ ਕਾਹਤੇ? ਮੇਰੀ ਗੱਲ ਸੁਣ ਲੈ, ਹਮ, ਕੱਲ ਨੂੰ,
ਵੇ ਆ ਗੂਗਲ ਪੇ ਪੂ ਕਰਦੇ ਹੁੰਦੇ ਨੇ, ਤੂੰ ਬਾਹਰ ਅੰਦਰ ਜਾ ਕੇ ਪਵਾ ਦੇ ਕਿਸੇ ਲੋਟਾ।
ਮੇਰੀ ਗੱਲ ਸੁਣ ਲੈ, ਕੱਲ ਨੂੰ ਗਿਆਰਾਂ ਵਜੇ ਚੰਗਾ ਆਊਂਗਾ।
ਹੂੰ। ਚੱਲ ਚੰਗਾ, ਨਾਲੇ ਤੂੰ ਨਵਾਂ ਫੋਨ ਲੈ ਲੈ,
ਉਹ ਲੈ ਲਾਂਗੇ ਫੋਨ ਯਾਰ, ਉਹ ਮੇਰਾ ਸਾਲਾ ਡਿੱਗ ਜਾਂਦਾ ਜਦੋਂ ਦੋ ਪੇਗ ਲਾ ਲੈਂਦੇ ਆ।
ਬਥੇਰਾ ਪੈਸਿਆਂ ਵਾਲਾ ਹੈਗਾ। ਲੈ ਦੱਸ, ਤੂੰ ਤਾਂ ਉਹਨਾਂ ਦੇ ਥੱਲੇ ਲੱਗਿਆ ਪਿਆ ਮੈਨੂੰ ਤਾਂ ਲੱਗਦਾ।
ਓਏ ਉਹਦੇ ਥੱਲੇ ਕੋਈ ਨੀ ਲੱਗਿਆ, ਫੇਰ ਗੁੱਸਾ ਚੜਾ ਦੇਣੀ। ਮੇਰੀ ਗੱਲ ਸੁਣ, ਕੋਈ ਨਾ, ਸਾਰਾ ਕੁਝ ਤੇਰੀ ਹੈ, ਪੈਸੇ ਪੂਸੇ ਆਪਣੇ ਕੋਲੇ ਬਥੇਰੇ ਨੇ, ਤੈਥੋਂ ਅੱਡ ਨੇ ਪੈਸੇ। ਕੱਲ ਨੂੰ ਗਿਆਰਾਂ ਵਜੇ ਆਉਂਗਾ, ਨਾਲੇ ਤਾਂ <clears throat> ਚਮ ਚਮ ਦੀ ਬਰਫੀ ਲਿਆਉਂਗਾ ਚੰਗਾ, ਨਾਲੇ ਦੁੱਧ 'ਚ ਪੱਤੀ ਪਾ ਕੇ ਰੱਖੀ ਚੰਗਾ।
ਉਹ ਤਾਂ ਮੈਂ ਪਾ ਦੂੰਗੀ, ਤੂੰ ਲਿਆਉਣ ਵਾਲਾ ਬਣੀ।
ਇੱਕੇ ਗਲਾਸ 'ਚ ਪੀਵਾਂਗੇ ਦੋਨੇ।
ਉਹ ਲੁਕੋ ਕੇ ਜੇ ਲਿਆਈ ਉਹ ਤਾਂ।
ਲਿਆਉਂ, ਇੱਕੇ ਗਲਾਸ 'ਚ ਪੀਵਾਂਗੇ ਦੋਨੇ ਚੰਗਾ।
ਆਹੋ ਚੰਗਾ ਚੰਗਾ।
ਚੰਗਾ ਫਿਰ ਹੈ, ਇੱਕ ਉਹ ਤਾਂ ਦੇ ਦੇ, ਕੀ ਕਹਿੰਦੇ ਹੁੰਦੇ ਨੂੰ ਉਹ ਫਾਈਂਗ ਕਿਸ ਪਤਾ ਨਹੀਂ ਕੀ। ਅਮ, ਚੰਗਾ ਓਕੇ।
ਇਹ ਵੀ ਨਾ ਬਸ ਪੁੱਛਣਾ, ਸਰਿਆ ਹੀ ਪਿਆ ਇਹਦਾ ਵੀ। ਰੁੜ ਜਾਣਾ ਚਾਰ ਅੰਦਾ ਮਿੱਠੀ ਗੋਲੀਆਂ ਰੋੜ ਜਾਂਦਾ, ਚਾਰ ਜਾਂਦਾ ਪੱਲੇ ਨਾ ਧੱਲੇ ਮਲੰਗ ਦੇ ਕੁਸਾ ਗੱਲਾਂ ਗੱਲਾਂ ਜੋਕਰ ਆਏਗਾ।